ਪੰਜਾਬ ਡਿੱਗਦਾ ਹੈ, ਪੰਜਾਬ ਢਹਿੰਦਾ ਹੈ, ਪਰ ਪੰਜਾਬ ਮੁੜ ਤੋਂ ਖੜਾ ਹੋ ਜਾਂਦਾ ਹੈ। ਜਿਹੜੇ ਅੱਜ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ ਤਾਂ ਉੱਪਰ ਤੋਂ ਲੈ ਕੇ ਹੇਠਾਂ ਤੱਕ ਤਮਾਮ ਪੰਜਾਬ ਦੇ ਏਰੀਏ ਅੱਜ ਹੜ੍ਹਾਂ ਦੇ ਵਿੱਚ ਡੁੱਬੇ ਹੋਏ ਨੇ। ਚਾਹੇ ਗੁਰਦਾਸਪੁਰ ਹੋਵੇ, ਪਠਾਨਕੋਟ ਹੋਵੇ, ਸ਼੍ਰੀ ਅੰਮ੍ਰਿਤਸਰ ਸਾਹਿਬ ਹੋਵੇ, ਤਰਨਤਾਰਨ ਹੋਵੇ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ, ਹੁਸ਼ਿਆਰਪੁਰ, ਰੋਪੜ, ਇਸੇ ਦੇ ਨਾਲ ਹੀ ਮੋਹਾਲੀ ਦੇ ਏਰੀਏ। ਪਰ ਇਹਨਾਂ ਲੋਕਾਂ ਦੀ ਜ਼ਿੰਦਗੀ ਕਿਸ ਤਰੀਕੇ ਦੇ ਨਾਲ ਬੀਤ ਰਹੀ ਹੈ, ਕਿਵੇਂ ਇਹ ਲੋਕ ਆਪਣਾ ਗੁਜ਼ਰ ਬਸਰ ਕਰ ਰਹੇ ਨੇ ਔਰ ਕਿਸ ਤਰੀਕੇ ਦੇ ਨਾਲ ਪਸ਼ੂਆਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ, ਮਦਦ ਕਿਸ ਤਰੀਕੇ ਦੇ ਨਾਲ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ ਔਰ ਲੋਕਾਂ ਦੇ ਘਰ ਦੇ ਹਾਲਾਤ ਕੀ ਨੇ, ਪੂਰੇ ਪੰਜਾਬ ਦੇ ਹਾਲਾਤ ਕੀ ਨੇ ਔਰ ਕਿਹੜੇ ਉਹ ਲੋਕ ਨੇ ਜਿਹੜੇ ਮਦਦ ਦੇ ਲਈ ਅੱਗੇ ਆਏ ਨੇ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਤਫਸੀਲ ਦੇ ਨਾਲ ਪੰਜਾਬ ਦੀ ਪੂਰੀ ਰਿਪੋਰਟ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਹੜ੍ਹਾਂ ਦੀ ਮਾਰ ਦੇ ਅਧੀਨ ਵੀ ਇੱਕ ਵਾਰ ਫਿਰ ਤੋਂ ਜਿਉਂਦਾ ਖੜਾ ਹੈ।
ਪਹਾੜਾਂ ਤੋਂ ਸ਼ੁਰੂ ਹੋਈ ਅਸਮਾਨੀ ਆਫਤ ਹੁਣ ਪੰਜ ਦਰਿਆਵਾਂ ਦੀ ਧਰਤੀ ਤੇ ਆਪਣਾ ਕਹਿਰ ਬਰਸਾ ਰਹੀ ਹੈ। ਪੰਜਾਬ ਵਿੱਚ ਦਰਿਆ ਉਫਾਨ ਤੇ ਨੇ, ਜਿਸ ਕਾਰਨ ਪੰਜਾਬ ਦੇ ਕਈ ਪਿੰਡ ਹੜ੍ਹਾਂ ਦੀ ਮਾਰ ਹੇਠ ਨੇ। ਪੰਜਾਬ ਦੇ ਕਰੀਬ ਅੱਠ ਜ਼ਿਲ੍ਹੇ ਹੜ੍ਹ ਦੀ ਮਾਰ ਹੇਠ ਨਜ਼ਰ ਆ ਰਹੇ ਨੇ। ਪਠਾਨਕੋਟ, ਗੁਰਦਾਸਪੁਰ, ਫਾਜ਼ਿਲਕਾ ਤੇ ਕਪੂਰਥਲਾ ਦੇ ਵਿੱਚ ਹੜ੍ਹ ਕਾਰਨ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਐਨਡੀਆਰਐਫ ਤੇ ਐਸਡੀਆਰਐਫ ਦੀਆਂ ਟੀਮਾਂ ਵੱਲੋਂ ਵੱਖ-ਵੱਖ ਥਾਵਾਂ ਤੇ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਹੜ੍ਹ ਕਾਰਨ ਕਰੀਬ ਪੰਜ ਸੌ ਅਠਾਰਾਂ ਪਿੰਡ ਪ੍ਰਭਾਵਿਤ ਹੋਏ ਨੇ। ਪੌਂਗ ਡੈਮ, ਰਣਜੀਤ ਸਾਗਰ ਡੈਮ, ਸਤਲੁਜ, ਬਿਆਸ, ਰਾਵੀ ਸਾਰੇ ਪਾਸੇ ਤਬਾਹੀ ਹੀ ਤਬਾਹੀ ਵੇਖਣ ਨੂੰ ਮਿਲ ਰਹੀ ਹੈ। ਪੰਜਾਬ ਵਿੱਚ ਅਸਮਾਨ ਤੋਂ ਅਜਿਹੀ ਬਿਪਤਾ ਆ ਗਈ ਹੈ ਜਿਸ ਨੇ ਹਰ ਪਾਸੇ ਹਰ ਕਿਸੇ ਨੂੰ ਪ੍ਰਭਾਵਿਤ ਕੀਤਾ ਹੈ। ਇਹ ਤਸਵੀਰਾਂ ਨੇ ਸੁਲਤਾਨਪੁਰ ਲੋਧੀ ਦੀਆਂ, ਜਿੱਥੇ ਸਤਲੁਜ ਦਰਿਆ ਦੇ ਆਤੰਕ ਦੇ ਕਾਰਨ ਲੋਕ ਪਰੇਸ਼ਾਨ ਨੇ। ਕਈ ਪਿੰਡ ਪਾਣੀ ਵਿੱਚ ਡੁੱਬੇ ਨਜ਼ਰ ਆ ਰਹੇ ਨੇ, ਜਿਸ ਕਾਰਨ ਲੋਕਾਂ ਨੂੰ ਆਪਣੇ ਘਰ ਤੱਕ ਛੱਡਣੇ ਪੈ ਰਹੇ ਨੇ।
ਇਸ ਵਕਤ ਦਾ ਜ਼ਿਕਰ ਕੀਤਾ ਜਾਵੇ ਤਾਂ ਬਾਊਪੁਰ ਪਿੰਡ ਹੈ ਜੋ ਉਸ ਦੇ ਖੇਤਾਂ ਦੇ ਵਿੱਚ ਮੈਂ ਘੁੰਮ ਰਿਹਾ, ਪਰ ਜੇਕਰ ਚਾਰੇ ਪਾਸੇ ਤੁਹਾਨੂੰ ਕੈਮਰਾ ਘੁਮਾ ਦਈਏ ਤਾਂ ਤੁਹਾਨੂੰ ਕਿਤੇ ਵੀ ਖੇਤ ਹੈ ਜਿਹੜੇ ਉਹ ਨਜ਼ਰ ਨਹੀਂ ਆਉਣਗੇ, ਕਿਉਂਕਿ ਚਾਰੇ ਪਾਸੇ ਪਿੰਡ ਦੇ ਜਿਹੜਾ ਪਾਣੀ ਹੈ ਉਹ ਭਰ ਚੁੱਕਾ ਹੈਗਾ ਔਰ ਪਿੰਡ ਦੇ ਘਰ ਹੋਣ, ਪਿੰਡ ਦੇ ਖੇਤ ਹੋਣ, ਤਮਾਮ ਉਹ ਚੀਜ਼ਾਂ ਨੇ ਜਿਹੜੀਆਂ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਤੁਹਾਨੂੰ ਦਿਖਾਈ ਦੇ ਰਹੀਆਂ ਨੇ। ਇਸ ਜਗ੍ਹਾ ਦੇ ਉੱਪਰ ਬਹੁਤ ਸਾਰੀ ਜਗ੍ਹਾ ਅਜਿਹੀਆਂ ਨੇ ਜਿੱਥੇ ਮੋਟਰ ਨੇ। ਔਰ ਇੱਕ ਵਾਰ ਤੁਹਾਨੂੰ ਇਸ ਪਾਸੇ ਦੀ ਤਸਵੀਰ ਦਿਖਾ ਦਈਏ ਤਾਂ ਇਹ ਬਾਈ ਜੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਭਾਜੀ, ਇੱਕ ਵਾਰੀ ਬੈਠ ਕੇ ਆਪਾਂ ਗੱਲ ਕਰੀਏ ਦੋ ਮਿੰਟ ਲਈ। ਤਾਂ ਬਾਈ ਜੀ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਗੁਰਪ੍ਰੀਤ ਨਾਮ ਹੈ ਤੁਹਾਡਾ?
ਹਾਂਜੀ ਭਾਈ, ਮੇਰਾ
ਤਾਂ ਇਹ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ ਔਰ ਇਹ ਤੁਸੀਂ ਦੇਖੋਗੇ ਤਾਂ ਤੁਹਾਨੂੰ ਜਿਹੜੀ ਇਸ ਜਗ੍ਹਾ ਤੋਂ ਲੱਗ ਕੇ ਇਸ ਜਗ੍ਹਾ ਤੱਕ ਪਾਣੀ ਹੈ ਜਿਹੜਾ ਉਹ ਤੁਹਾਨੂੰ ਨਜ਼ਰ ਆ ਰਿਹਾ ਹੈਗਾ। ਔਰ ਇਹ ਅਸੀਂ ਹੁਣ ਕਹਿ ਲਈਏ ਕਿ ਕਿਉਂਕਿ ਪਿੰਡ ਵੱਲ ਆ ਚੁੱਕੇ ਹਾਂ ਤਾਂ ਅਜਿਹੇ ਦੇ ਵਿੱਚ ਰਸਤਾ ਹੋਰ ਖੁੱਲ ਚੁੱਕਾ ਹੈ, ਪਰ ਇਸ ਤੋਂ ਵੀ ਡੂੰਘਾ ਪਾਣੀ ਜਿਹੜਾ ਪਿਛਲੇ ਪਾਸੇ ਏਰੀਏ ਸੀ। ਗੁਰਪ੍ਰੀਤ ਜੀ, ਕਦੋਂ ਕੁ ਪਾਣੀ ਆਉਣਾ ਸ਼ੁਰੂ ਹੋਇਆ, ਕਿਵੇਂ ਪਾਣੀ ਵਧਣਾ ਸ਼ੁਰੂ ਹੋਇਆ?
ਇਹ ਨਾ ਅ, ਪਾਣੀ ਨੂੰ ਤੇ ਟੁੱਟਣ ਤੋਂ ਜਿੱਦਣ ਸਾਡੇ ਇਧਰ ਏਰੀਏ 'ਚ ਪਾਣੀ ਪਿਆ, ਉਦੋਂ ਮਹੀਨਾ ਪਹਿਲਾਂ ਪਾਣੀ ਚੜ੍ਹਦਾ ਰਿਹਾ ਦਰਿਆ ਦਾ ਹੀ, ਜਦੋਂ ਅਸੀਂ ਝੋਨੇ ਲਾਉਣੇ ਆ।
ਠੀਕ ਹੈ, ਠੀਕ ਹੈ।
ਤੇ ਅਸੀਂ ਹਰੀਕਿਆ ਹੈਡ ਧਰਨੇ ਵੀ ਲਾਉਂਦੇ ਰਹੇ ਆ, ਪ੍ਰਸ਼ਾਸਨ ਨਾਲ ਵੀ ਕਨੈਕਟ ਕਰਦੇ ਰਹੇ, ਪ੍ਰਸ਼ਾਸਨ ਆਉਂਦਾ ਵੀ ਰਿਹਾ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਪਾਣੀ ਚੜਾਈ ਜਾਂਦੇ ਜੇ ਤੇ ਤੁਸੀਂ ਸਾਨੂੰ ਖੀਰੀ ਡੋਬਣਾ ਇੱਥੇ ਏਰੀਏ ਨੂੰ। ਪਰ ਅੱਜ ਹਾਲਾਤ ਵੇਖ ਲਓ ਤੁਹਾਡੇ ਸਾਹਮਣੇ ਆ, ਲੋਕ ਘਰਾਂ 'ਚੋਂ ਬੇਘਰ ਹੋ ਗਏ ਆ। ਪੰਦਰਾਂ ਅਗਸਤ ਮਨਾਈ ਸਰਕਾਰ ਨੇ ਤੇ ਸਾਡੇ ਘਰਾਂ 'ਚ ਪਾਣੀ ਸੀ ਉਸ ਦਿਨ। ਸਰਕਾਰ ਨੇ ਪੰਦਰਾਂ ਅਗਸਤ ਮਨਾਈ ਸੀ, ਪਰ ਸਾਨੂੰ ਉਜਾੜਿਆ ਸਰਕਾਰ ਨੇ। ਤੇ ਸਰਕਾਰ ਪੰਦਰਾਂ ਅਗਸਤ ਮਨਾ ਰਹੀ ਤੇ ਅਸੀਂ ਘਰਾਂ 'ਚ ਪਾਣੀ 'ਚ ਬੈਠੇ ਆ।
ਸਾਹਮਣੇ ਸਾਹਮਣੇ ਵਾਲਾ ਘਰ ਤੁਹਾਡਾ?
ਇਹ ਘਰ ਮੇਰਾ ਜੀ, ਇਹ ਤੁਹਾਨੂੰ ਵਿਖਾ ਦੇਣਾ ਘਰ ਦੇ ਹਾਲਾਤ ਜਾ ਕੇ, ਪਾਣੀ ਪਾਣੀ ਹੋਇਆ ਪਿਆ ਘਰੇ।
ਘਰੇ ਕੋਈ ਹੈ ਹੁਣ ਕਿ ਖਾਲੀ ਹੈ?
ਨਹੀਂ, ਕੋਈ ਨਹੀਂ, ਖਾਲੀ ਆ ਘਰ, ਕੱਲਾ ਟਰੈਕਟਰ ਟਰਾਲੀ ਖੜੇ ਬਸ, ਬਾਕੀ ਕੋਈ ਵੀ ਜੀ ਪਸ਼ੂ ਕੁਛ ਨਹੀਂ ਹੈਗਾ ਇੱਥੇ ਹੁਣ। ਰਹਿ ਕੇ ਕੀ
ਕਿੰਨਾ ਕੁ ਟਾਈਮ ਲੱਗਿਆ ਜਿਹੜੇ ਪਸ਼ੂ ਬਾਹਰ ਕੱਢੇ ਗਏ ਜਾਂ ਲੋਕ ਸੀ ਜਿਹੜੇ, ਉਹਨਾਂ ਨੂੰ ਰੈਸਕਿਊ ਕਦੋਂ ਕੀਤਾ?
ਇਹ ਭਾਜੀ ਗਿਆਰਾਂ ਗਿਆਰਾਂ ਤਰੀਕ ਦਾ ਪਾਣੀ ਟੁੱਟਾ ਹੋਇਆ, ਗਿਆਰਾਂ ਤਰੀਕ ਦਾ ਪਾਣੀ ਐਂਟਰ ਹੋਇਆ ਇਸ ਏਰੀਏ ਦੇ ਵਿੱਚ ਬਾਬੂ ਮੰਡ, ਜਿੱਥੇ ਸੋਲਾਂ ਪਿੰਡ ਦੱਸੇ ਜਾ ਰਹੇ ਜੀ।
ਜੀ ਜੀ।
ਹਾਂਜੀ,
ਕਿੰਨਾ ਕੁ ਸਾਰੇ ਸੋਲਾਂ ਦੇ ਸੋਲਾਂ ਪਿੰਡਾਂ 'ਚ ਇੰਨਾ ਪਾਣੀ ਹੈ?
ਸਾਰੇ ਭਾਜੀ ਸਾਰੇ, ਕੋਈ ਘਰ ਨ- ਮਾੜਾ ਮੋਟ ਜਿਹਾ ਸੇਫ ਹੋ ਗਿਆ, ਨਹੀਂ ਤੇ ਕਈਆਂ ਦੇ ਤਾਂ ਘਰ ਵੀ ਰੁੜ ਗਏ ਆ, ਢਹਿ ਗਏ ਆ, ਵੀਡੀਓ 'ਚ ਵੀ ਚੱਲਣ ਦਈਆਂ ਨੇ, ਪਰ ਬਹੁਤ ਮੰਦੇ ਹਾਲਾਤ ਹੋਏ ਪਏ ਆ।
ਇਹ ਘਰ ਦੇ ਬਾਹਰ ਅਸੀਂ ਪਹੁੰਚੇ ਹਾਂ। ਇਹ ਘਰ ਦੇ ਮਾਲਕ ਸੀ ਗੁਰਪ੍ਰੀਤ, ਜਿਹੜੇ ਸਾਨੂੰ ਇਸ ਜਗ੍ਹਾ ਤੱਕ ਲੈ ਕੇ ਆਏ ਨੇ ਕਿ ਕਿਸ ਤਰੀਕੇ ਦੇ ਜਿਹੜੇ ਇਹ ਘਰ ਦੇ ਵਿੱਚ ਹਾਲਾਤ ਬਣੇ ਹੋਏ ਨੇ। ਤਾਂ ਤੁਸੀਂ ਤਸਵੀਰਾਂ ਜਿਹੜੀਆਂ ਉਹ ਸਾਫ਼ ਤਰੀਕੇ ਦੇ ਨਾਲ ਦੇਖ ਸਕਦੇ ਹੋ ਕਿ ਕਿਵੇਂ, ਕਿਉਂਕਿ ਇਧਰਲੀ ਸਾਈਡ ਤੋਂ ਜਿਹੜਾ ਰਸਤਾ ਹੈਗਾ ਉਹ ਨਹੀਂ ਖੁੱਲਦਾ, ਅੰਦਰ ਤੋਂ ਜਿਹੜੇ ਗੇਟ ਨੇ ਉਹ ਬੰਦ ਕੀਤੇ ਹੋਏ ਨੇ ਔਰ ਬੜੀ ਮੁਸ਼ਕਲ ਦੇ ਨਾਲ ਲੋਕ ਨੇ ਜਿਹੜੇ ਉਹ ਆਪਣੇ ਘਰਾਂ ਤੱਕ ਪਹੁੰਚ ਰਹੇ ਨੇ। ਘਰਾਂ ਨੂੰ ਬਾਰ-ਬਾਰ ਦੇਖਣਾ, ਘਰਾਂ ਦੇ ਵਿੱਚ ਹਾਲਾਂਕਿ ਜਿਹੜੇ ਪਸ਼ੂ ਸੀ ਜਾਂ ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰ ਸੀ ਉਹਨਾਂ ਨੂੰ ਜਿਹੜਾ ਕਹੀਏ ਕਿ ਜ਼ਰੂਰ ਇਸ ਜਗ੍ਹਾ ਤੋਂ ਕੱਢ ਲਿਆ ਗਿਆ, ਪਰ ਪਿੰਡਾਂ ਦੇ ਕੀ ਹਾਲਾਤ ਨੇ ਕਿ ਇੱਕ ਘਰ ਤੋਂ ਦੂਸਰੇ ਘਰ ਤੱਕ ਜਾਣ ਦੇ ਲਈ ਤੁਹਾਨੂੰ ਕਿਸ਼ਤੀਆਂ ਦਾ ਇਸਤੇਮਾਲ ਕਰਨਾ ਪਏਗਾ। ਤਾਂ ਇਹ ਸਾਹਮਣੇ ਜਿਹੜੀ ਤਸਵੀਰ ਹੈ ਉਹ ਤੁਸੀਂ ਗੁਰਪ੍ਰੀਤ ਦੇ ਘਰ ਦੀ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ। ਅਸ਼ਵਨੀ ਜੀ, ਤਸਵੀਰ ਉਸ ਪਾਸੇ ਦੀ ਦਿਖਾ ਦਈਏ ਸਾਹਮਣੇ ਕਿ ਕਿਵੇਂ ਦੇ ਜਿਹੜੇ ਇਹ ਹਾਲਾਤ ਨੇ। ਇਹ ਘਰ ਦੇ ਅੰਦਰ ਤੱਕ ਜਿਹੜਾ ਪਾਣੀ ਹੈਗਾ ਉਹ ਪੂਰੇ ਤਰੀਕੇ ਦੇ ਨਾਲ ਭਰਿਆ ਹੋਇਆ ਹੈਗਾ। ਤਾਂ ਗੁਰਪ੍ਰੀਤ ਸਿੰਘ ਜਿਹੜੇ ਇਸ ਪਿੰਡ ਦੇ ਰਹਿਣ ਵਾਲੇ ਨੇਗੇ, ਉਹ ਉਹਨਾਂ ਨੂੰ ਜਿਹੜਾ ਕਹੀਏ ਕਿ ਗੱਲਬਾਤ ਹੈਗੀ ਉਹਨਾਂ ਨਾਲ ਉੱਥੇ ਘਰੇ ਪਹੁੰਚ ਕੇ ਤੁਹਾਨੂੰ ਅੰਦਰ ਦੇ ਹਾਲਾਤ ਦਿਖਾਉਣੇ ਆ। ਤਾਂ ਇਹ ਜਿਹੜੇ ਹਾਲਾਤ ਨੇ, ਤਾਂ ਆ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਰਸਤਾ ਇੱਥੋਂ ਬੰਦ ਕੀਤਾ ਗਿਆ ਹੈਗਾ। ਹਾਲਾਂਕਿ ਮਿੱਟੀ ਦੇ ਬੋਰੇ ਲਗਾਏ ਗਏ ਸੀ ਕਿ ਪਾਣੀ ਅੰਦਰ ਨਾ ਜਾਵੇ, ਪਰ ਅੰਦਰ ਤੱਕ ਜਿਹੜਾ ਪਾਣੀ ਹੈਗਾ ਉਹ ਜਾ ਚੁੱਕਾ ਹੈਗਾ। ਤੁਸੀਂ ਤਸਵੀਰ ਦੇਖੋਗੇ ਤਾਂ ਅੰਦਰ ਦੀ ਇਹ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰਾਂਗੇ। ਤਾਂ ਗੁਰਪ੍ਰੀਤ ਦਾ ਜਿਹੜਾ ਕਹੀਏ ਕਿ ਇੱਕ ਹੱਸਦਾ ਵਸਦਾ ਘਰ ਹੁੰਦਾ, ਹਰ ਇੱਕ ਵਿਅਕਤੀ ਦੇ ਇੱਕ ਸੁਪਨਿਆਂ ਦਾ ਘਰ ਹੁੰਦਾ, ਪਰ ਅੰਦਰ ਦੀ ਜਿਹੜੀਆਂ ਇਹ ਤਸਵੀਰਾਂ ਨੇ ਤਾਂ ਪਾਣੀ ਹਰ ਇੱਕ ਜਗ੍ਹਾ ਦੇ ਉੱਪਰ ਜਿਹੜਾ ਕਹੀਏ ਕਿ ਅੰਦਰ ਤੱਕ ਜਾ ਚੁੱਕਾ ਹੈਗਾ। ਔਰ ਜਿਹੜੇ ਇੰਤਜ਼ਾਮ ਨੇਗੇ ਉਹ ਕਿਸ ਤਰੀਕੇ ਦੇ ਨਾਲ ਜਿਹੜੇ ਇੱਥੇ ਬੈੱਡ ਦੇ ਉੱਪਰ ਬਿਲਕੁਲ ਹੁਣ ਜਿਹੜਾ ਕਹੀਏ ਕਿ ਸਮਾਨ ਹੈ ਉਹ ਚੜ੍ਹਾ ਦਿੱਤਾ ਗਿਆ, ਬੈੱਡ ਦੇ ਥੱਲੇ ਇੱਟਾਂ ਲਾ ਕੇ ਹੋਰ ਉਚਾਈ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ। ਔਰ ਹਾਲਾਤ ਜਿਹੜੇ ਤੁਹਾਨੂੰ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਸ ਪਾਸੇ ਦੇ ਹਾਲਾਤ ਤੁਹਾਨੂੰ ਨਜ਼ਰ ਆਉਣਗੇ, ਤਾਂ ਪੂਰੇ ਦਾ ਪੂਰਾ ਜਿਹੜਾ ਇਹ ਘਰ ਹੈਗਾ ਉਹ ਪਾਣੀ ਦੇ ਵਿੱਚ ਭਿੱਜ ਚੁੱਕਾ ਹੈਗਾ, ਪਾਣੀ ਦੇ ਵਿੱਚ ਡੁੱਬ ਚੁੱਕਾ ਹੈਗਾ ਔਰ ਅੰਦਰ ਤੱਕ ਜਿਹੜੇ ਇਹ ਪਾਣੀ ਦੇ ਹਾਲਾਤ ਨੇ।
ਤਾਂ ਇਹ ਤਸਵੀਰਾਂ ਮਾਝਾ ਖੇਤਰ ਦੀਆਂ ਨੇ। ਮਾਝੇ ਦੇ ਲੋਕਾਂ ਲਈ ਰਾਵੀ ਦਰਿਆ ਕਹਿਰ ਬਣ ਕੇ ਟੁੱਟ ਰਿਹਾ ਹੈ, ਕਿਉਂਕਿ ਰਾਵੀ ਦੇ ਪਾਣੀ ਨੇ ਕਈ ਪਿੰਡਾਂ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਡੇਰਾ ਬਾਬਾ ਨਾਨਕ, ਅਜਨਾਲਾ ਤੇ ਕਸਬਾ ਰਮਦਾਸ ਦੇ ਇਲਾਕੇ ਜ਼ਿਆਦਾ ਪ੍ਰਭਾਵਿਤ ਹੋਏ ਨੇ। ਜ਼ੀ ਮੀਡੀਆ ਦੀ ਟੀਮ ਅਜਨਾਲਾ ਤੇ ਰਮਦਾਸ ਗਰਾਊਂਡ ਜ਼ੀਰੋ ਤੇ ਪਹੁੰਚੀ। ਲੋਕਾਂ ਦੇ ਘਰ ਡੁੱਬੇ ਹੋਏ ਨੇ, ਪਸ਼ੂ ਡੰਗਰ ਵੀ ਦਰਿਆ ਦੇ ਪਾਣੀ ਦੇ ਵਹਾਅ ਨਾਲ ਰੁੜ ਚੁੱਕੇ ਨੇ। ਅਜਨਾਲਾ ਦੇ ਪਿੰਡ ਗੁੱਜਰਪੁਰਾ ਤੇ ਗੱਗੋਮਾਹਲ ਪੂਰੀ ਤਰ੍ਹਾਂ ਨਾਲ ਪਾਣੀ ਦੀ ਚਪੇਟ ਵਿੱਚ ਨੇ।
ਪੰਜਾਬ ਦੇ ਵਿੱਚ ਲਗਾਤਾਰ ਹੜ੍ਹਾਂ ਦੀ ਮਾਰ ਜਿਹੜੀ ਹੈ ਉਹ ਪੈ ਰਹੀ ਹੈ। ਖਾਸ ਕਰਕੇ ਮਾਝਾ ਖੇਤਰ ਦੀ ਗੱਲ ਕਰੀਏ ਤਾਂ ਡੇਰਾ ਬਾਬਾ ਨਾਨਕ, ਰਮਦਾਸ ਤੇ ਅਜਨਾਲਾ ਖੇਤਰ ਜਿਹੜਾ ਹੈ, ਇਸ ਦੇ ਇਲਾਕੇ, ਇਸ ਦੇ ਪਿੰਡ ਜਿਹੜੇ ਹੈ ਉਹਨਾਂ ਤੇ ਕਾਫੀ ਮਾਰ ਪੈ ਰਹੀ ਹੈ। ਸੋ ਸਿੱਧੇ ਤੌਰ ਦੇ ਉੱਤੇ ਅਸੀਂ ਕਹਿ ਸਕਦੇ ਹਾਂ ਇਹ ਮੇਨ ਹਾਈਵੇ ਤੇ ਅਸੀਂ ਖੜੇ ਹਾਂ, ਗਰਾਊਂਡ ਜ਼ੀਰੋ ਤੇ ਪਹੁੰਚੇ ਹਾਂ ਕਿ ਆਖਰਕਾਰ ਹਾਲਾਤ ਕੀ ਨੇ। ਇਹ ਮੇਨ ਹਾਈਵੇ ਹੈ, ਤੁਸੀਂ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਪਾਣੀ ਹੈ, ਜਿੱਧਰ ਤੁਸੀਂ ਦੇਖੋਗੇ ਉਧਰ ਹੀ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਮੇਨ ਹਾਈਵੇ ਦੇ ਹਾਲਾਤ ਇਵੇਂ ਨੇ ਕਿ ਲਿੰਕ ਜਿਹੜਾ ਬਿਲਕੁਲ ਟੁੱਟ ਚੁੱਕਿਆ ਹੈ, ਅਗਲੇ ਪਿੰਡਾਂ ਦੇ ਨਾਲ ਜਿਹੜਾ ਲਿੰਕ ਹੈ ਉਹ ਟੁੱਟ ਚੁੱਕਿਆ ਹੈ। ਪਿੰਡ ਗੁੱਜਰਪੁਰਾ ਵਿਖੇ ਅਸੀਂ ਮੌਜੂਦ ਹਾਂ। ਜੇਕਰ ਅਸੀਂ ਗੱਗੋਮਾਲ ਦੀ ਗੱਲ ਕਰੀਏ ਤਾਂ ਲਗਾਤਾਰ ਉਹ ਵੀ ਪਿੰਡ ਦੇ ਵਿੱਚ ਪਾਣੀ ਜਿਹੜਾ ਉਹ ਆਇਆ ਹੋਇਆ, ਤਾਂ ਲੋਕ ਜਿਹੜੇ ਨੇ ਉੱਥੇ ਫਸੇ ਹੋਏ ਨੇ। ਸਾਡੇ ਨਾਲ ਪਿੰਡ ਦੇ ਸਥਾਨਕ ਲੋਕ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਆਖਰ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਲਗਾਤਾਰ ਪਾਣੀ ਦੀ ਮਾਰ ਹੇਠ ਇਹ ਲੋਕ ਜਿਹੜੇ ਨੇ ਇਹ ਪਾਣੀ ਦੀ ਮਾਰ ਝੱਲ ਰਹੇ ਨੇ। ਬਾਪੂ ਜੀ, ਕੀ ਨਾਮ ਹੈ ਜੀ?
ਜਗੀਰ ਸਿੰਘ।
ਜਗੀਰ ਜੀ, ਕਿਹੜਾ ਪਿੰਡ ਹੈ ਜੀ ਤੁਹਾਡਾ?
ਸਾਡਾ ਨਾਥਪੁਰਾ ਜੀ।
ਨੈਤਪੁਰਾ।
ਹਾਂਜੀ।
ਇੱਥੇ ਕਿੱਦਾਂ ਆਏ ਹੋ ਜੀ? ਕੀ
ਇੱਥੇ ਆ ਡ- ਡ- ਡੰਗਰ ਜੇ ਲੈ ਕੇ ਆਏ ਆ ਤੇ ਵਾ ਜੀ ਜਿਹੜੇ ਫਸੇ ਆ ਪਾਣੀ ਤੇ ਕੱਲ ਪਰਸੋਂ ਦਾ ਹੀ ਪਾਣੀ ਆ ਗਿਆ ਜੀ।
ਠੀਕ ਹੈ। ਕਿੰਨੇ ਜੀ ਫਸੇ ਆ ਜੀ?
ਹਾਂਜੀ, ਇੱਥੇ ਅੱਠ ਜੀ ਫਸੇ ਆ।
ਅੱਠ ਜੀ ਹੈ।
ਹਾਂਜੀ, ਡੰਗਰ ਤੇ ਪੰਜ ਛੇ ਹੈਗੇ ਆ।
ਡੰਗਰ ਕਿੰਨੇ ਨੇ? ਪੰਜ ਛੇ। ਕਿਸੇ ਨਾਲ ਸੰਪਰਕ ਕੀਤਾ ਜੀ ਤੁਸੀਂ, ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ?
ਨਹੀਂ, ਕੋਈ ਆਇਆ ਨਹੀਂ ਗਾ, ਕੋਈ ਕੋਈ ਅਜੇ ਤੱਕ ਨਹੀਂ ਆਇਆ।
ਕੋਈ ਨਹੀਂ ਆਇਆ ਜੀ? ਕੋਈ ਫੋਨ ਫਾਨ ਲਾਇਆ ਕਿਸੇ ਨੂੰ ਤੁਸੀਂ?
ਹਾਂ, ਫੋ- ਫੋਨ ਵੀ ਲਾਉਂਦੇ ਰਹੇ, ਕੋਈ ਕੋਈ ਗੱਲ ਨਹੀਂ, ਸਾਰ ਨਹੀਂ, ਕੋਈ ਸਾਰ ਨਹੀਂ ਸਾਡੀ।
ਅੱਛਾ, ਕੋਈ ਨਹੀਂ ਆਇਆ ਜੀ। ਤੇ ਉਹ ਹੁਣ ਅੰਦਰ ਕਿੱਥੇ, ਛੱਤ ਤੇ ਚੜੇ ਨੇ?
ਹਾਂਜੀ, ਛੱਤ ਤੇ ਜਾ ਕੇ ਵੀ ਦੇਖ ਸਕਦੇ ਹੋ ਜੀ।
ਅੱਛਾ ਜੀ, ਤੇ ਤੁਸੀਂ ਵੀ ਪੈਦਲ ਚੱਲ ਕੇ ਆ ਰਹੇ ਸੀ ਮੈਂ ਦੇਖ ਰਿਹਾ।
ਹਾਂਜੀ, ਸ- ਹਾਂ, ਪੈ- ਪੈਦਲ ਆਉਂਦਾ ਹੈ।
ਅੱਛਾ ਜੀ, ਸਾਧਨ ਵੀ ਉੱਥੇ ਹੀ ਨੇ ਸਾਰੇ?
ਹਾਂਜੀ, ਸਾਰਾ ਕੁਝ ਹੀ ਉੱਥੇ ਆ।
ਸਾਰਾ ਉੱਥੇ ਆ।
ਹਾਂਜੀ,
ਕੀ ਇਹ ਹਾਲਾਤ, ਤੁਹਾਡੀ ਤਾਂ ਚਲੋ ਉਮਰ ਦਾ ਤਕਾਜ਼ਾ ਹੈ, ਤੁਹਾਨੂੰ ਤਜਰਬਾ ਵੀ ਹੈ, ਇਹ ਹਾਲਾਤ ਪਹਿਲੋਂ ਦੇਖੇ ਨਹੀਂ ਸੀਗੇ ਜਿਹੜੇ ਹੁਣ ਬਣ ਗਏ ਨੇ?
ਅਠਾਸੀ ਵਾਲਾ ਵੀ ਪਹਿਲਾਂ ਵੀ ਹਾਲ ਇਹ ਇਹੋ ਹੀ ਹੈ।
ਇਹੋ ਹੀ ਸੀਗਾ।
ਹਾਂਜੀ, ਇਹ ਉਦੋਂ ਵੀ ਵੱਧ ਗਿਆ ਕੰਮ।
ਠੀਕ ਹੈ, ਇਹ ਵੱਧ ਗਿਆ ਹੁਣ।
ਹਾਂਜੀ, ਬੜਾ ਇਹ ਤੇ ਕੋਈ ਹੁਣ ਤੇ ਕੋਈ ਆਟਾ ਵੀ ਨਹੀਂ ਰਹਿ ਗਿਆ, ਕੋਈ ਕਣਕ ਨਹੀਂ ਰਹਿ ਗਈ, ਸਭ ਵਿੱਚ ਹੀ ਖਤਮ ਹੋ ਗਈ ਆ।
ਠੀਕ ਹੈ, ਹੂੰ, ਖਤਮ ਹੋ ਗਿਆ।
ਸਭ
ਕੋਈ ਆਸ ਹੈ ਵੀ ਕੋਈ ਗਾੜੀ ਕੋਈ ਸਰਕਾਰਾਂ ਬਾਂਹ ਫੜਨਗੀਆਂ ਜੀ?
ਮੁਸ਼ਕਲ ਹੀ ਆ ਮੇਰੇ ਹਿਸਾਬ ਨਾਲ, ਬਾਂਹ ਤੇ ਕਿਸੇ ਨਹੀਂ ਫੜਨੀ।
ਅੱਛਾ ਜੀ, ਇਹ ਕਿੱਦਾਂ ਫਿਰ ਗੁਜ਼ਾਰਾ ਕਿੱਦਾਂ ਹੋਊਗਾ ਬਾਪੂ ਜੀ, ਇਸ ਤਰ੍ਹਾਂ ਚੱਲਣਾ ਹੀ ਕੰਮ?
ਕੀ ਦੇ ਗੁਜ਼ਾਰਾ ਹੁਣ ਕੀ ਕਰਨਾ ਫਿਰ, ਜੋ ਫਸਲਾਂ ਸਭ ਕੁਛ ਰੁੱਟ ਗਿਆ ਜੀ।
ਫਸਲਾਂ ਤਬਾਹ ਹੋ ਗਈਆਂ, ਡੰਗਰ ਕਈਆਂ ਦੇ ਰੁੜ ਗਏ ਐ। ਹੂੰ, ਤੇ ਕੀ ਗੁਜ਼ਾਰਾ ਕਿੱਦਾਂ ਕਰੋਗੇ ਫਿਰ ਹੁਣ?
ਹਾਂਜੀ ਹਾਂਜੀ, ਗੁਜ਼ਾਰਾ ਹੁਣ ਮਹਾਰਾਜ ਹੁਣ ਕ- ਬਾਬੇ ਜਾਂ ਉਥੋਂ ਥੋੜੀ ਜਿਹੀ ਮਦਦ ਕਰ ਦਿੰਦੇ ਆ।
ਠੀਕ, ਸਰਕਾਰਾਂ ਦਾ ਕੰਮ ਹੁੰਦਾ ਹੈ ਗ੍ਰਾਂਟਾਂ ਜਾਰੀ ਕਰਨੀਆਂ, ਪਰ ਉਹ ਜ਼ਮੀਨੀ ਹਕੀਕਤ ਤੇ ਕਿੰਨੀਆਂ ਕੁ ਪਹੁੰਚਦੀਆਂ ਨੇ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀਗਾ, ਤੁਸੀਂ ਪਾਣੀ ਦੇਖ ਸਕਦੇ ਹੋ, ਬਹੁਤ ਤੇਜ਼ੀ ਦੇ ਨਾਲ ਜਿਹੜਾ ਪਾਣੀ ਹੈ ਇਹ ਫਸਲਾਂ ਨੂੰ ਨਾਸ ਕਰਦਾ ਹੋਇਆ ਜਾ ਰਿਹਾ। ਬਹੁਤ ਸਪੀਡ ਚੈੱਕ ਕਰ ਸਕਦੇ ਹੋ। ਤਾਂ ਲੋਕ ਜਿਹੜੇ ਘਰਾਂ ਦੇ ਵਿੱਚ ਰਹਿੰਦੇ ਸੀਗੇ ਉਹ ਮੇਨ ਹਾਈਵੇ ਤੇ ਆ ਚੁੱਕੇ ਹੈ। ਹਾਈਵੇ ਦਾ ਜਿਹੜਾ ਲਿੰਕ ਹੈ ਉਹ ਟੁੱਟ ਚੁੱਕਿਆ ਹੈ। ਪਾਣੀ ਸਾਰੇ ਪਾਸੇ ਦੇਖ ਸਕਦੇ ਹੋ, ਸਾਰੇ ਪਾਸੇ ਲੋਕ ਦੇਖ ਸਕਦੇ ਹੋ ਕਿ ਲੋਕ ਵੇਟ ਕਰ ਰਹੇ ਨੇ ਕਦੋਂ ਪਾਣੀ ਘਟੇ ਤੇ ਕਦੋਂ ਉਹ ਆਪਣੇ ਘਰਾਂ 'ਚ ਜਾਣ। ਸੋ ਸਿੱਧੇ ਤੌਰ ਦੇ ਉੱਤੇ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਬਿਲਕੁਲ ਬੰਨ ਟੁੱਟ ਚੁੱਕਿਆ ਹੈ, ਤਾਂ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਪਾਣੀ ਜਿਹੜਾ ਲਗਾਤਾਰ ਵੜਦਾ ਦਿਖਾਈ ਦੇ ਰਿਹਾ। ਕੈਮਰਾਮੈਨ ਦਲੀਪ ਕੁਮਾਰ ਦੇ ਨਾਲ ਪਰਮਵੀਰ ਸਿੰਘ ਔਲਖ, ਜ਼ੀ ਮੀਡੀਆ, ਅਜਨਾਲਾ।
ਤਾਂ ਦੂਜੇ ਪਾਸੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਹੜ੍ਹ ਪ੍ਰਭਾਵਿਤ ਅਜਨਾਲਾ ਦੇ ਗੁਜਰਪੁਰਾ ਤੇ ਪਿੰਡ ਗੱਗੋ ਮਾਹਲ ਦਾ ਦੌਰਾ ਕੀਤਾ। ਉਹਨਾਂ ਲੋਕਾਂ ਨਾਲ ਮੁਲਾਕਾਤ ਕਰਕੇ ਹਰ ਸੰਭਵ ਮਦਦ ਦਾ ਭਰੋਸਾ ਦਿਵਾਇਆ। ਨਾਲ ਹੀ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਭਾਰਤੀ ਫੌਜ ਤੈਨਾਤ ਕੀਤੀ ਜਾਵੇ ਤੇ ਸਾਰਾ ਆਪਰੇਸ਼ਨ ਭਾਰਤੀ ਫੌਜ ਨੂੰ ਸੌਂਪ ਦੇਣਾ ਚਾਹੀਦਾ ਹੈ, ਕਿਉਂਕਿ ਫੌਜ ਕੋਲ ਰੈਸਕਿਊ ਦੇ ਵਧੇਰੇ ਤੇ ਆਧੁਨਿਕ ਮਸ਼ੀਨਰੀ ਉਪਲਬਧ ਹੁੰਦੀ ਹੈ। ਨਾਲ ਹੀ ਉਹਨਾਂ ਡੇਰਿਆਂ ਵਿੱਚ ਫਸੇ ਲੋਕਾਂ ਨਾਲ ਫੋਨ ਤੇ ਗੱਲ ਕਰਕੇ ਪਸ਼ੂਆਂ ਦੇ ਚਾਰੇ ਅਤੇ ਹੋਰ ਮਦਦ ਦੀ ਗੱਲ ਕਹੀ।
ਅੱਜ ਮੈਂ ਅਜਨਾਲੇ ਹਲਕੇ ਤੇ ਆ, ਮੈਂ ਦੇਖਿਆ, ਤੁਸੀਂ ਦੇਖੋ ਰਮਦਾਸ ਮੇਰਾ ਸਾਰੇ ਆ, ਮੈਨੂੰ ਲੱਗਦਾ ਪੰਜਾਹ ਸੱਠ ਸੱਤਰ ਪਿੰਡ ਡੁੱਬ ਗਏ ਆ। ਸੋ ਆਪਣੀ ਸਰਕਾਰ ਕੋਲੇ ਇੰਨਾ ਪ੍ਰਬੰਧ ਨਹੀਂ। ਮੈਂ ਇਮੀਡੀਏਟਲੀ ਰਿਕੁਐਸਟ ਕਰਦਾ ਕੈਪਟਨ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਆਰਮੀ ਬੁਲਾਈ ਜਾਏ। ਆਰਮੀ ਕੋਲੇ ਹਰ ਕਿਸਮ ਦਾ ਪ੍ਰਬੰਧ ਹੁੰਦਾ, ਮੋਟਰ ਬੋਟ ਹੁੰਦੀਆਂ, ਸਾਰੀਆਂ ਬੋਟਾਂ ਹੁੰਦੀਆਂ, ਕਿਉਂਕਿ ਉਹਨਾਂ ਪਿੰਡਾਂ ਜਾਣ ਵਾਸਤੇ ਪੰਜਾਬ ਪੁਲਿਸ ਜਾਂ ਆਪਣੇ ਕੋਲੇ ਇਹਨਾਂ ਕੋਲੇ ਕੁਝ ਹੈ ਹੀ ਨਹੀਂ। ਸੋ ਇਮੀਡੀਏਟਲੀ ਆਰਮੀ ਨੂੰ ਰੈਕੁਜੀਸ਼ਨ ਕੀਤਾ ਜਾਏ ਤਾਂ ਹੀ ਲੋਕੀ ਬਚਣਗੇ। ਤੇ ਦੂਜੀ ਗੱਲ, ਇੱਥੇ ਮੈਂ ਦੇਖ ਰਿਹਾ ਬਿਮਾਰੀਆਂ ਸ਼ੁਰੂ ਹੋ ਰਹੀਆਂ, ਸੋ ਜਿਹੜੇ ਮੈਡੀਕਲ ਟੀਮਸ ਹੈ, ਆਰਮੀ ਮੈਡੀਕਲ ਟੀਮਸ, ਪਾਣੀ, ਚਾਰਾ, ਆਹ ਚੀਜ਼ਾਂ ਦੀ ਲੋੜ ਹੈ। ਸਭ ਤੋਂ ਇੰਪੋਰਟੈਂਟ ਹੈ ਕਿ ਆ ਜਿਹੜਾ ਸਾਰੇ ਬਾਰਡਰ ਡਿਸਟ੍ਰਿਕਟ ਹੈ ਜਿੱਥੇ ਹੜ੍ਹ ਆ ਗਏ ਹੈ, ਇੱਥੇ ਇਮੀਡੀਏਟਲੀ ਆਰਮੀ ਬੁਲਾਈ ਜਾਏ, ਉਹ ਆਪਣੀ ਇਕਵਿਪਮੈਂਟ ਲੈ ਕੇ ਆਉਣ, ਬੋਟਸ ਲੈ ਕੇ ਆਉਣ ਤੇ ਆਪਣਾ ਲੋਕਾਂ ਨੂੰ ਇਵੈਕੂਏਟ।
ਤਾਂ ਅੰਮ੍ਰਿਤਸਰ ਡੀਸੀ ਸਾਕਸ਼ੀ ਸਾਹਨੀ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ। ਜ਼ੀ ਮੀਡੀਆ ਨਾਲ ਗੱਲਬਾਤ ਕਰਦਿਆਂ ਡੀਸੀ ਸਾਕਸ਼ੀ ਸਾਹਨੀ ਨੇ ਦੱਸਿਆ ਕਿ ਲਗਾਤਾਰ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਸੇਫ ਜ਼ੋਨ ਵਿੱਚ ਆ ਜਾਓ। ਡੀਸੀ ਨੇ ਸੰਭਾਵਨਾ ਜ਼ਾਹਿਰ ਕੀਤੀ ਕਿ ਪਾਣੀ ਹਾਲੇ ਹੋਰ ਵਧਣਾ ਹੈ। ਪਿਛਲੇ ਤਿੰਨ ਦਿਨਾਂ ਵਿੱਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧਿਆ ਹੈ। ਡੀਸੀ ਨੇ ਇਹ ਵੀ ਕਿਹਾ ਕਿ ਮੈਡੀਕਲ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ।
ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਾਹਨੀ ਹੋਰੀ ਵੀ ਲਗਾਤਾਰ ਲੋਕਾਂ ਦੇ ਵਿੱਚ ਨੇ, ਸਾਡੇ ਨਾਲ ਮੌਜੂਦ ਨੇ। ਗੱਲਬਾਤ ਅਸੀਂ ਕਰਾਂਗੇ ਕਿਉਂਕਿ ਹਾਲਾਤ ਜਿਹੜੇ ਨੇ ਉਹ ਵਿਗੜਦੇ ਹੀ ਜਾ ਰਹੇ ਨੇ, ਕਿਉਂਕਿ ਰਮਦਾਸ ਏਰੀਏ ਦੀ ਗੱਲ ਕਰੀਏ ਜਾਂ ਅਸੀਂ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਜਾਂ ਅਜਨਾਲਾ ਖੇਤਰ ਦੀ ਗੱਲ ਕਰੀਏ, ਲਗਾਤਾਰ ਪਾਣੀ ਜਿਹੜਾ ਵੱਧਦਾ ਜਾ ਰਿਹਾ। ਸਾਡੇ ਨਾਲ ਡੀਸੀ ਮੈਮ ਮੌਜੂਦ ਨੇ, ਅਸੀਂ ਗੱਲਬਾਤ ਵੀ ਕਰਾਂਗੇ ਕਿਉਂਕਿ ਪ੍ਰਸ਼ਾਸਨ ਜਿਹੜਾ ਆਰਮੀ ਨੇ ਇੱਥੇ ਮੋਰਚਾ ਸੰਭਾਲਿਆ ਹੋਇਆ। ਤੁਸੀਂ ਦੇਖੋ ਆਰਮੀ ਦੀਆਂ ਗੱਡੀਆਂ ਇੱਥੇ ਪਹੁੰਚ ਚੁੱਕੀਆਂ ਨੇ, ਬੋਟਸ ਇੱਥੇ ਪਹੁੰਚੀਆਂ ਹੋਈਆਂ ਨੇ। ਗੱਲਬਾਤ ਕਰਦੇ ਹਾਂ। ਮੈਮ, ਕੀ ਕਹਿਣਾ ਚਾਹੋਗੇ, ਹਾਲਾਤ ਕਿਸ ਤਰ੍ਹਾਂ ਦੇ ਨੇ ਹੁਣ ਇੱਥੇ?
ਹਾਲਾਤ ਜਿਹੜੇ ਨੇ ਜੀ, ਇੱਥੇ ਜਿਹੜਾ ਪੁਆਇੰਟ ਸੀਗਾ ਸਾਡਾ ਓਰੀਜਨਲ ਪੁਆਇੰਟ, ਜਿੱਥੇ ਆਪਾਂ ਪਹਿਲਾਂ ਸ਼ੁਰੂਆਤ ਕੀਤੀ ਸੀਗੀ, ਜੇ ਤੁਸੀਂ ਉੱਥੇ ਹੁਣ ਜਾਓਗੇ, ਉੱਥੇ ਤਾਂ ਚਾਰ ਫੁੱਟ ਪਾਣੀ ਜਿਹੜਾ ਹੈਗਾ ਘਟ ਚੁੱਕਿਆ ਹੈ। ਲੇਕਿਨ ਅੱਗੇ ਜਿਵੇਂ ਪਾਣੀ ਜਾ ਰਿਹਾ ਹੈ, ਉਹ ਵੱਧ ਰਿਹਾ ਹੈ ਉਸ ਥਾਂ ਤੇ, ਕਿਉਂਕਿ ਪਾਣੀ ਨੂੰ ਤਾਂ ਇੱਕ ਵਾਰੀ ਨਿਕਲਣਾ ਹੈ। ਸੋ ਜਿੰਨਾ ਕੁ ਪਾਣੀ ਆਇਆ, ਇੱਕ ਵਾਰੀ ਨਿਕਲੇਗਾ ਤਾਂ ਉਹ ਨਵੇਂ ਏਰੀਆਜ਼ ਦੇ ਵਿੱਚ ਜਿਹੜਾ ਹੈ ਫੈਲਿਆ ਹੈਗਾ। ਸੋ ਸਾਡੇ ਜਿਹੜੇ ਪਿੰਡ ਪਹਿਲਾਂ ਕੱਲ ਤੱਕ ਚਾਲੀ ਸੀਗੇ, ਉਹ ਉਹ ਵੱਧ ਗਏ ਹੈਗੇ ਹੈ, ਜਿੱਥੇ ਇਫੈਕਟ ਪਿਆ ਹੈ ਸੱਠ ਦੇ ਕਰੀਬ ਹੋ ਚੁੱਕੇ ਹੈ। ਤੇ ਅਸੀਂ ਜਿਹੜੇ ਲਗਾਤਾਰ ਸਾਡੇ ਨਾਲ ਐਨਡੀਆਰਐਫ ਦੀ ਟੀਮਸ ਹੈਗੀਆਂ, ਆਰਮੀ ਦੀ ਟੀਮਸ ਹੈਗੀਆਂ, ਜੇਐਸਡਬਲਿਊ ਦੀ ਟੀਮਸ ਹੈਗੀਆਂ, ਜਿਹੜੀ ਕਿ ਰਿਲੀਫ ਰੈਸਕਿਊ ਆਪਰੇਸ਼ਨਸ 'ਚ ਲੱਗੀਆਂ ਹੋਈਆਂ। ਬੜੂ ਸਾਹਿਬ ਤੋਂ ਵੀ ਸਾਡੇ ਕੋਲ ਬੋਟਸ ਪਹੁੰਚੀਆਂ ਹੈਗੀਆਂ। ਸਾਡੀ ਜਦੋਂ ਟੀਮਸ ਆਉਂਦੀਆਂ ਹੈ, ਉਹ ਉਸੇ ਟਾਈਮ ਜੇ ਤੁਸੀਂ ਚੱਲ ਪਾਓ, ਇਹ ਬਿਹਤਰ ਰਹਿੰਦਾ, because ਰਾਤ ਨੂੰ ਜਿਹੜਾ ਪਾਣੀ ਦਾ ਲੈਵਲ ਰਾਈਜ਼ ਕਰਦਾ ਹੈ ਤੇ ਰਾਤ ਨੂੰ ਜਿਹੜੇ ਰੈਸਕਿਊ ਆਪਰੇਸ਼ਨਸ ਹੈ ਉਹ ਬਹੁਤ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਆ, because ਕੁਝ ਦਿਸਦਾ ਨਹੀਂ ਹੈਗਾ ਤੇ ਤਾਰਾਂ ਵੀ ਹੁੰਦੀਆਂ ਇਹਨਾਂ ਦੀ, ਬੋਟਸ ਵੀ ਡੈਮੇਜ ਹੋ ਜਾਂਦੀ ਹੈ, ਫਸ ਜਾਂਦੀ ਹੈ, ਇਹਨਾਂ ਦੀ ਜਾਨ ਨੂੰ ਵੀ ਖਤਰਾ ਹੋ ਜਾਂਦਾ ਹੈ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਜਦੋਂ ਦਿਨ ਚੜ੍ਹਿਆ ਹੋਇਆ ਹੁੰਦਾ ਹੈ, ਉਦੋਂ ਤੁਸੀਂ ਕਾਈਂਡਲੀ ਆ ਜਾਇਆ ਕਰੋ।
ਤਾਂ ਹੁਣ ਮਾਝੇ ਤੋਂ ਮਾਲਵੇ ਦਾ ਰੁਖ ਕਰਦੇ ਹਾਂ। ਹਾਲਾਤ ਇੱਥੇ ਵੀ ਬੇਹੱਦ ਨਾਜ਼ੁਕ ਬਣੇ ਹੋਏ ਨੇ। ਕਈ ਪਿੰਡਾਂ ਦਾ ਆਪਸ ਦੇ ਵਿੱਚ ਸੰਪਰਕ ਟੁੱਟ ਚੁੱਕਿਆ ਹੈ। ਕਿਸ਼ਤੀਆਂ ਰਾਹੀਂ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਵੱਡੇ ਪੱਧਰ ਤੇ ਰਾਹਤ ਤੇ ਬਚਾਅ ਕਾਰਜ ਚੱਲ ਰਿਹਾ ਹੈ। ਪ੍ਰਸ਼ਾਸਨ ਦੀਆਂ ਟੀਮਾਂ ਜੁਟੀਆਂ ਹੋਈਆਂ ਨੇ। ਫਸਲਾਂ, ਘਰਾਂ ਤੇ ਸੜਕਾਂ ਨੁਕਸਾਨੀਆਂ ਗਈਆਂ ਨੇ। ਪਿੰਡ ਵਾਸੀਆਂ ਮੁਤਾਬਕ ਇਹ ਕੁਦਰਤੀ ਮਾਰ ਨੇ ਵੱਡੀ ਸੱਟ ਮਾਰੀ ਹੈ।
ਇਸ ਸਮੇਂ ਅਸੀਂ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਕਾਵਾਂ ਵਾਲੀ ਦੇ ਵਿੱਚ ਮੌਜੂਦ ਹਾਂ ਅਤੇ ਇਹ ਸਾਹਮਣੇ ਵਾਲੇ ਪਾਸੇ ਜਿਹੜੇ ਕਹਿ ਸਕਦੇ ਹੋਰ ਪਿੰਡ ਪੈ ਜਾਂਦੇ ਨੇ। ਤਕਰੀਬਨ ਇੱਕ ਦਰਜਨ ਪਿੰਡ ਨੇ ਜਿਹੜੇ ਇਸ ਸਮੇਂ ਕਹਿ ਸਕਦੇ ਹਾਂ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ ਅਤੇ ਉਹਨਾਂ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਪਾਣੀ ਹੈ ਜਿਹੜਾ ਲਗਾਤਾਰ ਦਾਖਲ ਹੁੰਦਾ ਹੋਇਆ ਜਾ ਰਿਹਾ। ਹਾਲਾਂਕਿ ਪਿਛਲੇ ਇਹ ਤਿੰਨ ਦਿਨਾਂ ਤੋਂ ਦੇਖਿਆ ਜਾਵੇ ਤਾਂ ਪਾਣੀ ਦਾ ਪੱਧਰ ਜਿਹੜਾ ਕਿ ਉਹ ਲਗਾਤਾਰ ਵਧਿਆ ਅਤੇ ਕੱਲ੍ਹ ਨਾਲੋਂ ਜਿਹੜਾ ਅੱਜ ਆ ਇਹ ਸਾਹਮਣੇ ਜਿਹੜਾ ਤੁਸੀਂ ਪੁਲ ਦੇਖ ਰਹੇ ਹੋ, ਇਹ ਇੱਕ ਡਰੇਨ ਦਾ ਪੁਲ ਆ ਤੇ ਡਰੇਨ ਦੇ ਪੁਲ ਦੇ ਉੱਪਰੋਂ ਦੀ ਇਸ ਸਮੇਂ ਪਾਣੀ ਲੰਘਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਐਨਡੀਆਰਐਫ ਦੀਆਂ ਟੀਮਾਂ ਨੇ ਜਿਹੜੀਆਂ ਉਹ ਇੱਥੇ ਤੈਨਾਤ ਕਰ ਦਿੱਤੀਆਂ ਗਈਆਂ ਨੇ, ਪ੍ਰਸ਼ਾਸਨ ਵੱਲੋਂ ਉਹ ਫੌਜ ਹੈ ਜਿਹੜੀ ਉਹ ਇੱਥੇ ਜਿਹੜੀ ਤੈਨਾਤ ਕਰ ਦਿੱਤੀ ਗਈ ਹੈ ਕਿਉਂਕਿ ਇਹ ਮੋਰਚਾ ਇੱਥੇ ਹੁਣ ਫੌਜ ਵੱਲੋਂ ਸੰਭਾਲ ਲਿਆ ਗਿਆ ਕਿ ਜੋ ਵੀ ਅੰਦਰ ਲੋਕੀ ਜਿਹੜੇ ਫਸੇ ਹੋਏ ਨੇ ਜਾਂ ਕੋਈ ਬਾਹਰ ਆਉਣਾ ਚਾਹੁੰਦਾ ਉਹਨਾਂ ਨੂੰ ਰੈਸਕਿਊ ਕਰਕੇ ਇੱਥੋਂ ਦੇ ਜਿਹੜੇ ਨਜ਼ਦੀਕੀ ਜੋ ਕਹਿ ਸਕਦੇ ਰਾਹਤ ਕੇਂਦਰ ਬਣਾਇਆ ਗਿਆ, ਉੱਥੇ ਰਾਹਤ ਕੇਂਦਰ ਦੇ ਵਿੱਚ ਉਹਨਾਂ ਨੂੰ ਰੱਖਿਆ ਜਾਵੇ ਤਾਂ ਕਿ ਇਹ ਇਸ ਖਤਰੇ ਤੋਂ ਕਿਤੇ ਨਾ ਕਿਤੇ ਉਹ ਦੂਰ ਰਹਿਣ। ਭਾਜੀ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਰਾਮ ਸਿੰਘ ਵਾਲੀ ਬੈਣੀ ਬਾਹਰ ਢਾਣੀ ਗਈ ਖੇਤ ਦੇ ਵਿੱਚ, ਉਹ ਸਾਹਮਣੇ ਦਿਖ ਰਹੀ।
ਅੱਛਾ, ਪਾਣੀ ਆ ਗਿਆ ਤੁਹਾਡੀ ਢਾਣੀ ਦੇ ਵਿੱਚ ਵੀ?
ਪਾਣੀ ਇੰਨਾ ਇੰਨਾ ਬਹੁਤ ਜ਼ਿਆਦਾ ਹੈਗਾ। ਸਵੇਰ ਦੇ ਅਸੀਂ ਫੋਨ ਲਾਈ ਜਾਂਦੇ ਬੇੜੀਆਂ ਵਾਲਿਆਂ ਨੂੰ, ਉਹ ਕਿਸੇ ਨੇ ਸਾਡੀ ਸਾਰ ਸੁਣੀ।
ਹੂੰ
ਉਹ ਬੱਚੇ ਵੇਖ ਲਓ ਟਰੈਕਟਰ ਤੇ ਬੈਠੇ ਨੇ, ਵਿੱਚੋਂ ਕੱਢ ਕੇ ਲੈ ਕੇ ਆਏ ਹੁਣ।
ਹੂੰ ਅੱਛਾ,
ਤੇ ਉਹ ਕਹਿੰਦੇ, ਕੋਈ ਕਹਿੰਦਾ ਡੀਸੀ ਨਾਲ ਗੱਲ ਕਰੇ, ਕੋਈ ਕਹਿੰਦਾ ਤਹਿਸੀਲਦਾਰ ਨਾਲ ਗੱਲ ਕਰੇ।
ਹਾਂ,
ਅਸੀਂ ਤਾਂ ਅੱਗੇ ਮਰੇ ਪਏ, ਕਿਹਦੇ ਨਾਲ ਗੱਲ ਕਰੀਏ? ਉਹਨੇ ਨੂੰ ਸਾਡੇ ਬੱਚੇ ਲੁੱਟ।
ਨਹੀਂ ਨਹੀਂ, ਬੇੜੀਆਂ ਬੇੜੀ ਲੈਣ ਵਾਸਤੇ ਤੁਸੀਂ ਫੋਨ ਲਾ ਰਹੇ ਹੋ, ਕਿਹੜੇ ਨੰਬਰ ਤੇ ਫੋਨ ਲਗਾ ਰਹੇ ਸੀਗੇ?
ਹਾਂਜੀ ਹਾਂਜੀ। ਉਹ ਉੱਥੇ ਜਿਹੜੇ ਮੈਂਬਰ ਬਣੇ ਹੋਏ ਸੀ ਉਹਨਾਂ ਨੂੰ ਕਿਹਾ, ਉਹਨਾਂ ਇਹਨਾਂ ਨੂੰ ਕਿਹਾ, ਉਹ ਕਹਿੰਦੇ ਡੀਸੀ ਨਾਲ ਗੱਲ ਕਰਨਾ ਜਾਂ ਦੂਸਰੇ ਨਾਲ ਤਹਿਸੀਲਦਾਰ ਨਾਲ ਗੱਲ ਕਰਨਾ ਤਾਂ ਤੁਹਾਡੇ ਕੋਲ ਪਹੁੰਚੇਗੀ।
ਹੂੰ ਤੁਹਾਡੇ ਕੋਲ ਕੋਈ ਸਿੱਧਾ ਨੰਬਰ ਦਿੱਤਾ ਗਿਆ, ਪ੍ਰਸ਼ਾਸਨ ਨੇ ਪਹੁੰਚਦਾ ਕੀਤਾ ਕਿ ਭਾਈ ਆਹ ਨੰਬਰ ਹੈ, ਇਸ ਨੰਬਰ?
ਨਹੀਂ ਕੋਈ, ਅਸੀਂ ਤਿੰਨ ਦਿਨ ਹੋ ਗਏ ਕੰਟਰੋਲ ਰੂਮ ਵਿੱਚ ਫੋਨ ਲਾ ਕੇ ਤੁਹਾਡੀ ਕੰਪਲੇਂਟ ਪਾਈ ਜਾਂਦੇ ਜੀ।
ਘਰੇ ਪਿਆ ਹੈ ਜੀ।
ਅੱਛਾ, ਕਿਹਨੂੰ ਲਾਇਆ ਸੀਗਾ?
ਸਵੇਰੇ ਲਾਇਆ ਅੱਠ ਵਜੇ ਫੋਨ। ਅਸੀਂ ਪਹਿਲਾਂ ਮੈਂਬਰ ਸਾਹਿਬ ਇਨਕਲਾਬ ਨੂੰ ਔਰ ਇਹਦੇ ਆ ਛਾਮਾ ਮੈਂਬਰ ਹੈ ਸਾਡੇ ਪਿੰਡ ਦਾ।
ਅੱਛਾ, ਪਿੰਡ ਦੇ ਮੈਂਬਰ ਨੇ ਜਿਹੜੇ ਪੰਚਾਇਤ ਮੈਂਬਰ ਨੇ, ਉਹਨਾਂ ਲਾਇਆ।
ਹਾਂ ਹਾਂ, ਉਹਨਾਂ ਕਿਹਾ ਵੀ ਇਹ ਨਾਣਾ ਤਾਂ ਹੈ ਨਹੀਂ, ਕਹਿੰਦੇ ਵੀ ਪਹਿਲਾਂ ਫੌਜੀ ਨੂੰ ਕੱਢਣ ਚੱਲੇ ਨੇ, ਫੌਜੀਆਂ ਨੂੰ, ਫੌਜ ਨੂੰ ਜਿਹੜੇ ਬੈਠੇ ਨੇ।
ਹੂੰ ਕਿਹਨੂੰ ਕੱਢਣ ਚੱਲੇ ਨੇ ਪਹਿਲਾਂ? ਅੱਛਾ, ਜਿਹੜੇ ਫੌਜੀ ਜਵਾਨ ਅੱਗੇ ਬੀਐਸਐਫ ਦੇ ਹੋਣੇ ਆ।
ਹਾਂ ਹਾਂ, ਹੁਣ ਪਾਣੀ ਪਰ ਕਿਹਾ ਤਿੰਨ ਦਿਨ ਹੋ ਗਏ ਪਾਣੀ ਕੋ ਨਹੀਂ ਆਇਆ ਸਾਡੇ ਮਨ ਜਿਹੜਾ ਪੀਣ ਵਾਲਾ।
ਹੂੰ ਜਾਣੀ ਕਿ ਤਿੰਨ ਦਿਨ ਪੂਰਾ ਮੱਥਾ ਖਪਾਈ ਕਰਨ ਤੋਂ ਬਾਅਦ ਹਾਰ ਕੇ ਟਰੈਕਟਰ ਕੱਢਣਾ ਪਿਆ।
ਹਾਂ, ਖਪਾਈ ਕਰਨ ਤੋਂ ਬਾਅਦ ਇੱਕ ਨੂੰ ਫੋਨ ਲਾਈ, ਉਹ ਕਹਿੰਦਾ ਦੂਸਰੇ ਨੂੰ ਕਰੋ, ਦੂਸਰੇ ਲਾਈ, ਉਹ ਕਹਿੰਦਾ ਤੀਸਰੇ ਨੂੰ ਕਰੋ।
ਹੂੰ ਸਰਕਾਰ ਵੱਲੋਂ ਮੰਤਰੀਆਂ ਦੀ ਡਿਊਟੀ ਲਗਾਈ ਗਈ ਆ, ਮੁੱਖ ਮੰਤਰੀ ਖੁਦ ਜਿਹੜੇ ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਦੇ ਨਾਲ ਤਾਲਮੇਲ ਕਰ ਰਹੇ ਨੇ ਜਿਹੜੇ ਲੋਕੀ ਹੜ੍ਹਾਂ ਦੀ ਮਾਰ ਹੇਠ ਆ ਚੁੱਕੇ ਨੇ। ਅਤੇ ਇਸ ਸਮੇਂ ਤਰੁਣਪ੍ਰੀਤ ਸਿੰਘ ਸੋਂਧ ਨੇ ਜਿਹੜੇ ਕੈਬਨਿਟ ਮੰਤਰੀ ਨੇ, ਉਹ ਇਹਨਾਂ ਪਿੰਡਾਂ ਦੇ ਵਿੱਚ ਗਏ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਕਹਿ ਸਕਦੇ ਹੜ੍ਹਾਂ ਵਰਗੀ ਇਸ ਸਮੇਂ ਸਥਿਤੀ ਬਣੀ ਹੋਈ ਆ। ਉਹਨਾਂ ਲੋਕਾਂ ਨੂੰ ਰਾਹਤ ਸਮੱਗਰੀ ਦੇਣ ਦੀ ਗੱਲ ਹੋਵੇ, ਰੈਸਕਿਊ ਕਰਨ ਦੀ ਗੱਲ ਹੋਵੇ, ਉਹ ਤਮਾਮ ਸਹੂਲਤਾਂ ਜਿਹੜੀਆਂ ਇਸ ਸਮੇਂ ਕਹਿ ਸਕਦੇ ਆ ਪੂਰੀਆਂ ਕਰਵਾਉਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ। ਤੇ ਇਸ ਸਮੇਂ ਅਸੀਂ ਵੀ ਜੋ ਐਨਡੀਆਰਐਫ ਦੀ ਟੀਮ ਹੈ ਉਸ ਦੇ ਨਾਲ ਕਿਸ਼ਤੀ ਦੇ ਵਿੱਚ ਸਵਾਰ ਹੋ ਕੇ ਜਿਹੜੇ ਕਹਿ ਸਕਦੇ ਸਮਾਜ ਸੇਵੀ ਲੋਕ ਨੇ, ਸੁਖਵਿੰਦਰ ਘੋਗਾ ਸਾਡੇ ਨਾਲ ਮੌਜੂਦ ਨੇ, ਚੇਅਰਮੈਨ ਸਾਹਿਬ ਮੌਜੂਦ ਨੇ, ਹੋਰ ਵੀ ਜਿਹੜੇ ਸਮਾਜ ਸੇਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸੁਖਵਿੰਦਰ ਭਾਜੀ, ਕਿਸ ਤਰੀਕੇ ਦੇ ਹਾਲਾਤ ਨੇ, ਕਿਉਂਕਿ ਲਗਾਤਾਰ ਤੁਹਾਡਾ ਵੀ ਇੱਥੇ ਰੈਸਕਿਊ ਚੱਲਦਾ ਜਾ ਰਿਹਾ, ਐਨਡੀਆਰਐਫ ਦੀਆਂ ਟੀਮਾਂ ਵੀ ਇੱਥੇ ਤੈਨਾਤ ਨੇ, ਪਾਣੀ ਲਗਾਤਾਰ ਵੱਧ ਰਿਹਾ, ਹਾਲਾਤ ਕੀ ਨੇ ਮੌਕੇ ਦੇ?
ਦੇਖੋ ਜੀ, ਹਾਲਾਤ ਬਹੁਤ ਹੀ ਮਾੜੇ ਹੈ। ਅੱਜ ਜੋ ਸਿਚੁਏਸ਼ਨ ਹੈ, ਕੱਲ ਪਾਣੀ ਅ, ਅ, ਸਾਡਾ ਕਾਵਾਂ ਵਾਲੀ ਪੱਤਨ ਜਿਹੜਾ ਪੁਲ ਹੈ, ਉਹਦੇ ਤੇ ਕੱਲ ਇੱਕ ਇੱਕ ਤੋਂ ਡੇਢ ਫੁੱਟ ਦੇ ਵਿੱਚ ਪਾਣੀ ਸੀ, ਅੱਜ ਦੋ ਤੋਂ ਢਾਈ ਫੁੱਟ ਦੇ ਵਿੱਚ ਪਾਣੀ ਉੱਥੇ ਵੱਧ ਚੁੱਕਿਆ ਹੈ।
ਹੂੰ ਹੂੰ
ਸੋ ਤੁਸੀਂ ਵੇਖ ਸਕਦੇ ਹੋ ਵੀ ਹਾਲਾਤ, ਜਿਵੇਂ ਉਹ ਘਰ ਵੇਖ ਲਓ ਜਾਂ ਆਸੇ-ਪਾਸੇ ਦਾ ਕੋਈ ਵੀ ਏਰੀਆ ਲਾ ਲਓ, ਲੋਕਾਂ ਦੀ ਜ਼ਮੀਨਾਂ, ਘਰ ਬਿਲਕੁਲ ਡੁੱਬ ਚੁੱਕੇ ਹੈ। ਆਪਾਂ ਜਿਹੜੇ ਜਗ੍ਹਾ ਤੇ ਜਾ ਰਹੇ ਹਾਂ, ਲੋਕਾਂ ਦੀ ਜ਼ਮੀਨਾਂ ਇੱਥੇ, ਲੋਕਾਂ ਦੇ ਘਰ ਹੈ, ਆਪਾਂ ਉਹਨਾਂ ਦੀ ਉੱਪਰੋਂ ਦੀ ਜਾ ਰਹੇ ਹਾਂ।
ਪਰ ਲੱਗਦਾ ਨਹੀਂ ਦੇਖੋ ਕਿ ਇਸ ਜਗ੍ਹਾ ਤੇ ਕੋਈ ਜ਼ਮੀਨ ਹੋਏਗੀ, ਐਂ ਲੱਗਦਾ ਜਿਵੇਂ ਕਿ ਦਰਿਆ ਦਾ ਹੀ ਇਲਾਕਾ ਹੈ ਪੂਰਾ।
ਬਿਲਕੁਲ ਜੀ ਬਿਲਕੁਲ। ਦਰਿਆ ਜਦੋਂ ਪਾਣੀ ਦਾ ਪੱਧਰ ਇੰਨਾ ਜ਼ਿਆਦਾ ਵੱਧ ਗਿਆ, ਪਿੱਛੋਂ ਦੀ ਦੋ ਲੱਖ ਪੈਂਹਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਹੈ। ਸੁਣਨ ਨੂੰ ਆ ਰਿਹਾ ਕਿ ਅੱਜ ਵੀ ਪਾਣੀ ਹੋਰ ਛੱਡਿਆ ਜਾਣਾ ਹੈ। ਸੋ ਸਾਡੇ ਏਰੀਆ ਨੂੰ ਬਹੁਤ ਜ਼ਿਆਦਾ ਮਾਰ ਰਹਿੰਦੀ ਹੈ। ਦੋ ਮਹੀਨੇ ਪਹਿਲਾਂ ਜੰਗ ਦਾ ਮਾਹੌਲ ਹਜੇ ਅ, ਲੱਗ ਕੇ ਹਟਿਆ ਹੈ। ਸਾਡੇ ਲੋਕ ਹਜੇ ਮਸਾਂ ਹੀ ਘਰਾਂ ਦੇ ਵਿੱਚ ਮੁੜੇ ਸੀਗੇ, ਕਿਉਂਕਿ ਸਹਿਮ ਦਾ ਮਾਹੌਲ ਹੋ ਜਾਂਦਾ। ਸਾਡੇ ਲੋਕ ਬਹੁਤ ਦਲੇਰ ਨੇ, ਬਟ ਜਦੋਂ ਪਾਣੀ ਦੀ ਸਮੱਸਿਆ ਆ ਜਾਂਦੀ ਹੈ ਤਾਂ ਪਾਣੀ ਦੇ ਵਿੱਚ ਕੀ ਹੁੰਦਾ ਵੀ ਲੋਕਾਂ ਦੇ ਜਿਹੜੇ ਪਸ਼ੂ ਹੈ, ਐਨੀਮਲਸ ਨੇ, ਉਹ ਰੱਖੇ ਹੋਏ ਹੈ, ਉਹਨਾਂ ਨੂੰ ਰੱਖਣ ਦੀ, ਸੰਭਾਲ ਕਰਨ ਦੀ ਸਾਡੇ ਕੋਲ ਜਗ੍ਹਾ ਨਹੀਂ ਹੁੰਦੀ। ਸੋ ਜਿੰਨੇ ਕੁ ਲੋਕਾਂ ਦੇ ਉੱਚੇ ਘਰ ਹੈ, ਅਸੀਂ ਉਹਨਾਂ ਦੇ ਕੋਲ ਰਾਹਤ ਸਮੱਗਰੀ ਪਹੁੰਚਾ ਰਹੇ ਹਾਂ। ਪੰਜਾਬ ਸਰਕਾਰ ਵੀ ਬਹੁਤ ਅੱਛਾ ਕੰਮ ਕਰ ਰਹੀ ਹੈ, ਸਿਵਲ ਪ੍ਰਸ਼ਾਸਨ ਦੇ ਵਿੱਚੋਂ ਬਹੁਤ ਅਹਿਮ ਭੂਮਿਕਾ ਨਿਭਾਈ ਜਾ ਰਹੀ ਹੈ। ਸਾਡੇ ਵੀਰ ਐਨਡੀਆਰਐਫ ਦੇ ਜੋ ਹੈਗੇ ਬਹੁਤ ਵਧੀਆ ਕੰਮ ਕਰਦੇ ਆ, ਦੋ ਹਜ਼ਾਰ ਤੇਈ 'ਚ ਵੀ ਆਏ ਸੀਗੇ। ਤੇ ਜਿਹੜੇ ਲੋਕ ਸਮਾਜ ਸੇਵੀ ਨੇ, ਜਿਹੜੇ ਐਨਜੀਓ ਚਲਾ ਰਹੇ ਨੇ, ਉਹਨਾਂ ਵੱਲੋਂ ਵੀ ਰਾਹਤ ਸਮੱਗਰੀ, ਹਰਾ ਚਾਰਾ, ਪਸ਼ੂਆਂ ਦੀ ਫੀਡ ਜਾਂ ਲੰਗਰ ਦੇ ਤੌਰ ਤੇ ਸੇਵਾ ਕੀਤੀ ਜਾ ਰਹੀ ਹੈ।
ਤਾਂ ਪੰਜਾਬ ਦੇ ਮੰਤਰੀਆਂ ਵੱਲੋਂ ਵੀ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਜਾ ਰਿਹਾ ਹੈ। ਕੈਬਨਿਟ ਮੰਤਰੀ ਤਰਨਪ੍ਰੀਤ ਸੌਂਦ ਨੇ ਫਾਜ਼ਿਲਕਾ ਦੇ ਵਿੱਚ ਹੜ੍ਹਾਂ ਕਾਰਨ ਪ੍ਰਭਾਵਿਤ ਪਿੰਡਾਂ ਵਿੱਚ ਜਾ ਕੇ ਰਾਹਤ ਤੇ ਬਚਾਅ ਕਾਰਜਾਂ ਦਾ ਜਾਇਜ਼ਾ ਲਿਆ, ਪਿੰਡਾਂ ਦੇ ਲੋਕਾਂ ਨਾਲ ਗੱਲਬਾਤ ਕੀਤੀ। ਇਸ ਮੌਕੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਜੂਦ ਰਹੇ। ਕੈਬਨਿਟ ਮੰਤਰੀ ਨੇ ਸੰਬੰਧਿਤ ਅਧਿਕਾਰੀਆਂ ਨੂੰ ਲੋਕਾਂ ਦੀ ਮਦਦ ਲਈ ਜਲਦ ਤੋਂ ਜਲਦ ਪ੍ਰਬੰਧ ਕਰਨ ਦੇ ਨਿਰਦੇਸ਼ ਦਿੱਤੇ ਨੇ।
ਇਸ ਸਮੇਂ ਪੰਜਾਬ ਸਰਕਾਰ ਦੇ ਜੋ ਕੈਬਨਿਟ ਮੰਤਰੀ ਨੇ ਤਰੁਣਪ੍ਰੀਤ ਸਿੰਘ ਸੋਂਦ, ਉਹਨਾਂ ਵੱਲੋਂ ਜਿਹੜਾ ਅ, ਕਹਿ ਸਕਦੇ ਵੱਖ-ਵੱਖ ਪਿੰਡਾਂ ਦਾ ਫਾਜ਼ਿਲਕਾ ਦੇ ਵਿੱਚ ਜਾਇਜ਼ਾ ਲਿਆ ਗਿਆ, ਗੱਲਬਾਤ ਕਰਾਂਗੇ। ਸੋਂਦ ਸਾਹਿਬ, ਅ, ਖਾਸ ਤੌਰ ਤੇ ਜਿਹੜਾ ਉੱਥੇ ਰੈਸਕਿਊ ਵੀ ਲਗਾਤਾਰ ਚੱਲ ਰਿਹਾ, ਲੋਕਾਂ ਨੂੰ ਜਿਹੜਾ ਕਿ ਇੱਥੋਂ ਕੱਢ ਕੇ ਲਿਜਾਇਆ ਜਾ ਰਿਹਾ।
ਉੱਥੇ ਰੈਸਕਿਊ ਚੱਲ ਰਿਹਾ, ਦੇਖੋ
ਸੋਂਦ ਸਾਹਿਬ, ਵੱਖ-ਵੱਖ ਪਿੰਡਾਂ ਦਾ ਤੁਸੀਂ ਇਸ ਸਮੇਂ ਇੱਥੇ ਦੌਰਾ ਕੀਤਾ ਹੈ, ਕੀ ਕੋਈ ਸਥਿਤੀ ਹੈ ਇਸ ਇਲਾਕੇ ਦੀ ਅਤੇ ਪੂਰੇ ਪੰਜਾਬ ਭਰ ਦੀ?
ਆਪਾਂ ਇਸ ਸਮੇਂ ਫਾਜ਼ਿਲਕਾ ਦੇ ਪਿੰਡ ਗੁਲਾਬਾ ਭੈਣੀ ਦੇ ਵਿੱਚ ਹੈ। ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਪਿੰਡ ਨੇ, ਇਹ ਪਿੰਡ ਦੀਆਂ ਢਾਣੀਆਂ, ਇਹ ਢਾਣੀਆਂ ਸਾਰੀ ਦੀਆਂ ਸਾਰੀਆਂ ਜਾਣੀ ਕਿ ਆਸੇ ਪਾਸਿਓਂ ਇਹ ਪਾਣੀ ਦੇ ਨਾਲ ਪੂਰੀਆਂ ਘਿਰ ਚੁੱਕੀਆਂ ਨੇ ਔਰ ਬੜਾ ਫਲੋ ਦੇ ਨਾਲ ਉਰੋਂ ਰਾਵੀ ਦਾ ਤੇ ਸਤਲੁਜ ਦਾ ਪਾਣੀ ਹੈ ਜਿਹੜਾ ਉਰੇ ਮਿਕਸ ਹੋ ਕੇ ਚੱਲ ਰਿਹਾ। ਤੇ ਜਿਵੇਂ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਸੀ, ਸਾਰੇ ਮੰਤਰੀ, ਸਾਰੇ ਐਮਐਲਏ ਸਮੇਤ ਸਾਰਾ ਪ੍ਰਸ਼ਾਸਨ, ਤੇ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਦੇ ਵਿੱਚੋਂ ਸਾਡੇ ਨਾਲ ਪ੍ਰਸ਼ਾਸਨ ਦੇ ਸਾਰੇ ਆਲਾ ਅਫਸਰ, ਈਵਨ then ਕਿ ਐਸਐਸਪੀ ਫਾਜ਼ਿਲਕਾ ਗੁਰਮੀਤ ਸਿੰਘ ਜੀ ਵੀ ਸਾਡੇ ਨਾਲ ਪਹੁੰਚੇ ਹੋਏ ਨੇ। ਤੇ ਅਸੀਂ ਉਰੇ ਸਾਰਾ ਇਹ ਇਹਦੇ ਵਿੱਚੋਂ ਪਿੰਡ ਦੇ ਵਿੱਚੋਂ ਜਾਣੀ ਕਿ ਅਸੀਂ ਪ੍ਰਾਇਓਰਿਟੀ ਦੇ ਉੱਤੇ ਪਹਿਲਾਂ ਲੇਡੀਜ਼ ਨੂੰ, ਫਿਰ ਬੱਚਿਆਂ ਨੂੰ, ਬੱਚੇ ਤੇ ਲੇਡੀਜ਼ ਨੂੰ ਜਾਣੀ ਕਿ ਅਸੀਂ ਰੈਸਕਿਊ ਕਰਵਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਬੇੜੀ ਦੇ ਵਿੱਚ ਰੈਸਕਿਊ ਟੀਮਾਂ ਉਰੇ ਪਹੁੰਚ ਰਹੀਆਂ ਨੇ ਤੇ ਜਿੱਥੇ ਜਿਹੜੇ ਬੰਦਿਆਂ ਨੇ ਉਰੇ ਰਾਤਾਂ ਨੂੰ ਰੁਕਣਾ ਹੈ, ਜਿਵੇਂ ਉਰੇ ਮੇਲ ਪਰਸਨ ਕਹਿੰਦੇ ਅਸੀਂ ਦੋ ਜਾਂ ਚਾਰ ਬੰਦੇ ਉਰੇ ਰਾਤ ਰੁਕਣਾ ਵੀ ਚਾਹੁੰਦੇ ਹਾਂ, ਤਾਂ ਅਸੀਂ ਉਹਨਾਂ ਦੇ ਲਈ ਉਰੇ ਸੇਫ ਪ੍ਰਬੰਧ ਕਰਨ ਦੇ ਲਈ ਉਹਨਾਂ ਨੂੰ ਰਾਸ਼ਨ ਦਾ ਪ੍ਰਬੰਧ ਕਰਕੇ ਦੇਣ ਲਈ, ਤੇ ਜਿਹੜੇ ਜਾਨਵਰ ਨੇ ਜਿਹੜੇ ਆਪਾਂ ਮਤਲਬ ਕਿ ਉਰੇ ਇਸ ਸਮੇਂ ਜਾਣੀ ਕਿ ਡੇਰਿਆਂ ਦੇ ਵਿੱਚ ਖੜੇ ਨੇ, ਪਰ ਜਾਨਵਰ ਉੱਚੀ ਜਗ੍ਹਾ ਤੇ ਖੜੇ ਨੇ, ਸੇਫ ਨੇ, ਪਰ ਉਹਨਾਂ ਨੂੰ ਫੂਡ ਜਿਹੜਾ ਉਹਨਾਂ ਦਾ ਵੀ ਚਾਰਾ ਪ੍ਰੋਵਾਈਡ ਕਰਵਾਉਣਾ, ਉਹਦੇ ਲਈ ਜਾਣੀ ਕਿ ਅਸੀਂ ਉਰੇ ਜਿਹੜੀ ਫੀਡ ਹੈ ਫੀਡ ਪਹੁੰਚਦੀ ਕਰ ਰਹੇ ਹਾਂ, ਬੰਦਿਆਂ ਲਈ ਰਾਸ਼ਨ ਪਹੁੰਚਦਾ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੀ ਮੈਡੀਕਲ ਸਹੂਲਤ ਹੈ, ਟੋਟਲ ਮੈਡੀਕਲ ਸਹੂਲਤ ਉਰੇ ਪਹੁੰਚਦੀ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਅਸੀਂ ਉਰੋਂ ਟੋਟਲ ਛੇ ਪੇਸ਼ੈਂਟ ਨੇ ਜਿਹੜੇ ਰੈਸਕਿਊ ਕੀਤੇ ਨੇ, ਜਿਹਦੇ 'ਚ ਚਾਰ ਗਰਭਵਤੀ ਔਰਤਾਂ ਸੀਗੀਆਂ ਜਿਨ੍ਹਾਂ ਚੋਂ ਅੱਜ ਦੋ ਦੀ ਤਾਂ ਫਾਜ਼ਿਲਕਾ ਦੇ ਸਿਵਲ ਹਸਪੀਟਲ 'ਚ ਲਿਜਾ ਕੇ ਆਪਰੇਟ ਕਰਕੇ ਉਹਨਾਂ ਦੀ ਡਿਲੀਵਰੀ ਵੀ ਹੋ ਚੁੱਕੀ ਹੈ, ਤੇ ਇੱਕ ਉਰੇ ਮਤਲਬ ਕਿਸੇ ਇਨਸਾਨ ਦੀ ਲੱਤ ਦੀ ਜਿਹੜੀ ਫੀਮਰ ਬੋਨ ਆ ਉਹ ਟੁੱਟੀ ਹੋਈ ਸੀ, ਉਹਦਾ ਆਪਰੇਸ਼ਨ ਹੋਇਆ ਹੋਇਆ ਸੀਗਾ ਤੇ ਉਸ ਬੰਦੇ ਨੂੰ ਰੈਸਕਿਊ ਕੀਤਾ ਗਿਆ।
ਹੂੰ
ਇੱਕ ਪੇਸ਼ੈਂਟ ਉਰੇ ਹੋਰ ਹੈ, ਅਸੀਂ ਉਹਨੂੰ ਵੀ ਰੈਸਕਿਊ ਕਰਨ ਲੱਗੇ ਹਾਂ, ਹੁਣ ਨੈਕਸਟ ਬੋਟ ਦੇ ਵਿੱਚ ਉਹਨੂੰ ਰੈਸਕਿਊ ਕਰਾਂਗੇ।
ਹੂੰ ਯਾਨੀ ਕਿ ਕਹਿ ਸਕਦੇ ਜੋ ਰਾਹਤ ਕਾਰਜ ਨੇ ਉਹ ਲਗਾਤਾਰ ਚੱਲ ਰਹੇ ਨੇ ਇਸ ਸਮੇਂ ਤੇ।
ਬਿਲਕੁਲ, ਦੇਖੋ ਇਹ ਯੁੱਧ ਸਤਰ ਦੇ ਉੱਤੇ ਚੱਲ ਰਹੇ ਹੈ। ਕੋਈ ਕੱਲਾ ਦੇਖੋ ਇਹ ਉਪਰਾਲਾ ਜਿਹੜਾ ਕੱਲਾ ਸਰਕਾਰਾਂ ਦਾ ਨਹੀਂ ਹੁੰਦਾ, ਇਹਦੇ ਵਿੱਚ ਮੈਂ ਸਾਰੀ ਪੰਜਾਬ ਦੀ ਜਿਹੜੀ ਸੰਗਤ ਹੈ, ਖਾਸ ਤੌਰ ਤੇ ਪਿੰਡਾਂ ਦੀ ਸੰਗਤ, ਉਹਨਾਂ ਨੂੰ ਮੈਂ ਸਿਰ ਝੁਕਾ ਕੇ ਪ੍ਰਣਾਮ ਕਰਦਾ ਹਾਂ, ਕਿਉਂਕਿ ਜਿੰਨੀ ਸ਼ਿੱਦਤ ਦੇ ਨਾਲ, ਜਿੰਨੀ ਮਤਲਬ ਕਿ ਇਹ ਸਮਝ ਲਓ ਵੀ ਪੰਜਾਬ ਤਾਂ ਪੰਜਾਬੀ ਤਾਂ ਉਹ ਮਤਲਬ ਕਿ ਕੌਮ ਹੈ ਪੰਜਾਬੀਆਂ ਦੀ, ਤਾਂ ਜਿੱਥੇ ਕਿਤੇ ਦੁਨੀਆ ਭਰ ਦੇ ਵਿੱਚ ਆਫਤ ਆਉਂਦੀ ਹੈ ਸਭ ਤੋਂ ਪਹਿਲਾਂ ਹਿੱਕ ਤਾਣ ਕੇ, ਚਾਹੇ ਇਹ ਦੇਸ਼ ਹੋਵੇ ਸਾਡਾ ਚਾਹੇ ਵਿਦੇਸ਼ ਹੋਵੇ, ਅਸੀਂ ਉੱਥੇ ਵੀ ਪਹੁੰਚਦੇ ਹਾਂ। ਸੋ ਇਸ ਕਰਕੇ ਹੁਣ ਤੁਸੀਂ ਦੇਖ ਸਕਦੇ ਹੋ ਜੇ ਸਾਡੇ ਪੰਜਾਬ ਤੇ ਅੱਜ ਬਿਪਤਾ ਪਈ ਹੈ ਤਾਂ ਸਾਰੇ ਪੰਜਾਬੀ ਇਕਜੁੱਟ ਹੋ ਕੇ ਕਿਤੇ ਜਿਹੜੇ ਬੰਨ ਟੁੱਟੇ ਨੇ ਬੰਨ ਬਣਾਉਣ ਲੱਗੇ ਹੋਏ ਨੇ, ਕੋਈ ਰਾਸ਼ਨ ਭੇਜ ਰਿਹਾ, ਕੋਈ ਸੰਗਤ ਰਾਸ਼ਨ ਭੇਜ ਰਹੀ ਹੈ, ਮਤਲਬ ਹਰ ਇੱਕ ਬਸ਼ਰ ਜੀਤੋ ਜੀਤੋ ਜੋ ਤਿਲ ਫੁੱਲ ਭੇਟਾ ਸਰ ਰਹੀ ਹੈ, ਹਰ ਇਨਸਾਨ ਜਾਣੀ ਕਿ ਆਪਣਾ ਯੋਗਦਾਨ ਪਾਉਣ ਲੱਗਿਆ ਹੋਇਆ ਔਰ ਸਰਕਾਰ ਆਪਣੇ ਜਿਹੜੇ ਕੰਮ ਨੇ ਉਹ ਪੂਰੇ ਮੁਸਤੈਦੀ ਨਾਲ ਕਰਨ ਲੱਗੀ।
ਤਾਂ ਡੇਰਾਬੱਸੀ ਨੇੜਲੇ ਇਲਾਕਿਆਂ ਵਿੱਚ ਘੱਗਰ ਨੇ ਵੀ ਆਪਣਾ ਆਤੰਕ ਵਿਖਾਉਣਾ ਸ਼ੁਰੂ ਕਰ ਦਿੱਤਾ ਹੈ। ਘੱਗਰ ਵਿੱਚ ਪਾਣੀ ਦਾ ਪੱਧਰ ਸੱਤਰ ਹਜ਼ਾਰ ਕਿਊਸਕ ਤੋਂ ਪਾਰ ਪਹੁੰਚ ਚੁੱਕਿਆ ਹੈ। ਘੱਗਰ ਦੇ ਕੈਚਮੈਂਟ ਖੇਤਰ ਵਿੱਚ ਲਗਾਤਾਰ ਪੈ ਰਹੇ ਮੀਂਹ ਤੇ ਸੁਖਨਾ ਝੀਲ ਦੇ ਗੇਟ ਖੋਲ੍ਹੇ ਜਾ ਰਹੇ ਨੇ। ਡੇਰਾਬੱਸੀ ਸਬ ਡਿਵੀਜ਼ਨ ਦੇ ਕੰਢਿਆਂ ਤੇ ਸਥਿਤ ਪਿੰਡਾਂ ਦੇ ਵਸਨੀਕਾਂ ਨੂੰ ਸੁਚੇਤ ਰਹਿਣ ਦੀ ਸਲਾਹ ਹੈ। ਪ੍ਰਸ਼ਾਸਨ ਵੱਲੋਂ ਹੇਠ ਲਿਖੇ ਪਿੰਡਾਂ ਦੇ ਲੋਕਾਂ ਨੂੰ ਖਾਸ ਤੌਰ ਤੇ ਸਾਵਧਾਨੀ ਵਰਤਣ ਲਈ ਕਿਹਾ ਗਿਆ ਹੈ। ਬਲਟਾਣਾ ਪੁਲਿਸ ਚੌਕੀ ਦੇ ਅੰਦਰ ਦੋ ਤੋਂ ਤਿੰਨ ਫੁੱਟ ਪਾਣੀ ਵੜ ਗਿਆ ਹੈ।
ਡੇਰਾਬੱਸੀ ਹਲਕੇ ਦੇ ਵਿੱਚ ਕਾਫੀ ਬੁਰੇ ਹਾਲਤ ਨੇ ਤੇ ਦੋ ਘੰਟੇ ਦੀ ਆਪਾਂ ਪਹਿਲਾਂ ਦੀ ਗੱਲ ਕਰੀਏ ਤਾਂ ਡੀਸੀ ਸਾਹਿਬ ਜਿਹੜੇ ਆਏ ਸੀਗੇ ਤਕਰੀਬਨ ਗਿਆਰਾਂ ਵਜੇ ਟਿਵਾਣਾ ਖਜੂਰ ਮੰਡੀ ਪਿੰਡ ਗਏ ਸੀਗੇ, ਪਰ ਉਸ ਤੋਂ ਬਾਅਦ ਜਿਹੜੀ ਹਾਲਤ ਹੈ ਉਹ ਇੰਨੀ ਬੁਰੀ ਹੋ ਗਈ ਹੈ ਕਿ ਇਹ ਤੁਹਾਨੂੰ ਥਾਂ ਦਿਖਾਉਂਦੇ ਆ। ਦੇਖੋ ਖੇਤਾਂ 'ਚ ਪਾਣੀ ਵੜ ਗਿਆ। ਇਹ ਮੰਨਣ ਨੂੰ ਕਿ ਪ੍ਰਸ਼ਾਸਨ ਦਾ ਅਧਿਕਾਰੀ ਤਿਆਰ ਨਹੀਂ ਸੀਗਾ। ਜਿੱਥੇ ਇਹਨਾਂ ਨੇ ਡੈਮ ਬਣਾਇਆ ਸੀਗਾ, ਅਸੀਂ ਕਿ ਬੰਨ ਲਗਾਇਆ ਸੀ, ਬੰਨ ਦੇ ਉੱਪਰੋਂ ਪਾਣੀ ਨਿਕਲ ਰਿਹਾ ਹੈਗਾ, ਬੰਨ ਦੇ ਉੱਪਰੋਂ ਸਾਰਾ ਪਾਣੀ ਨਿਕਲ ਕੇ ਆ ਕੇ ਖੇਤਾਂ 'ਚ ਵੜ ਗਿਆ। ਤੇ ਪ੍ਰਸ਼ਾਸਨ ਦੇ ਅਧਿਕਾਰੀ ਇਹ ਕਹਿ ਰਹੇ ਸੀਗੇ ਕਿ ਦੋ ਘੰਟੇ ਦੇਖੋ ਪਾਣੀ ਡਾਊਨ ਆ ਜਾਊਗਾ। ਇਹ ਉਹ ਥਾਂ ਹੈ ਜਿੱਥੇ ਕੋਈ ਪਾਣੀ ਨਹੀਂ ਸੀਗਾ। ਦੋ ਘੰਟੇ ਮੈਂ ਇੱਥੇ ਪੈਦਲ ਆਪਣੀ ਗੱਡੀ 'ਚ ਘੁੰਮ ਕੇ ਗਿਆ ਹੈਗਾ, ਪੈਦਲ ਘੁੰਮ ਕੇ ਗਿਆ ਖੇਤਾਂ 'ਚ। ਇਹ ਖੇਤਾਂ 'ਚ ਦੇਖੋ ਚਾਰੇ ਪਾਸੇ ਪਾਣੀ ਪਾਣੀ ਹੈ। ਤਕਰੀਬਨ ਤਕਰੀਬਨ ਦੋ ਸੌ ਏਕੜ ਜ਼ਮੀਨ ਜਿਹੜੀ ਹੈਗੀ ਹੈ ਇਹਦੇ ਜਦ 'ਚ ਆ ਚੁੱਕੀ ਹੈ। ਮੈਂ ਦਿਖਾਊਂਗਾ ਦੂਰ ਤੱਕ, ਆਪਣੇ ਕੈਮਰਾ ਪਰਸਨ ਨੂੰ ਕਹੂੰਗਾ ਬੰਨੀ ਚੌਹਾਨ ਨੂੰ ਤੁਹਾਨੂੰ ਦਿਖਾਣਗੇ ਦੂਰ ਤੱਕ। ਦੇਖੋ ਤੁਹਾਨੂੰ ਖੇਤਾਂ 'ਚ ਪਾਣੀ ਪਾਣੀ ਦਿਖ ਰਿਹਾ। ਜ਼ਮੀਨ ਜ਼ਿਮੀਂਦਾਰਾਂ ਦੀ ਇਹ ਜੋ ਅਸੀਂ ਖੜੇ ਹਾਂ ਸੜਕ ਹੈਗੀ ਹੈ, ਸੜਕ ਦੇ ਉੱਪਰ ਖੜੇ ਸੀਗੇ, ਸੜਕ ਵਿੱਚੋਂ ਪਾਣੀ ਜਿਹੜਾ ਨਿਕਲਿਆ ਹੈਗਾ ਉਹ ਜਾ ਰਿਹਾ ਹੈਗਾ। ਤੇ ਤੁਸੀਂ ਗਿਣੋਗੇ ਗੱਲ ਕਰਾਂਗੇ ਕਿੱਦਾਂ ਦਾ ਹਾਲਾਤ ਲੱਗਦੇ ਨੇ?
ਬਹੁਤ ਬਹੁਤ ਬੁਰਾ ਹਾਲ ਹੋ ਗਿਆ। ਦੋ ਹਜ਼ਾਰ ਦੋ ਹਜ਼ਾਰ ਤਿੰਨ ਚ ਪਾਣੀ ਆਇਆ ਸੀਗਾ, ਬਹੁਤ ਜ਼ਿਆਦਾ ਪਾਣੀ, ਹੁਣ ਵੀ ਬਹੁਤ ਜ਼ਿਆਦਾ ਪਾਣੀ ਹੈ। ਪ੍ਰਸ਼ਾਸਨ ਨੇ ਸਾਡੇ ਵਾਸਤੇ ਕੁਝ ਨਹੀਂ ਕੀਤਾ ਅੱਜ ਤੇ ਪ੍ਰਸ਼ਾਸਨ।
ਹੂੰ ਤੇ ਪਾਣੀ ਕਹਿੰਦੇ ਪਹਿਲਾਂ ਨਹੀਂ
ਦੁਬਾਰਾ ਹਾਲਾਤ ਸਾਡੇ ਸਾਡੇ ਪਿੰਡਾਂ 'ਚ ਇਹ ਹਾਲਾਤ ਹੋ ਗਏ ਜੀ, ਬੁਰਾ ਹਾਲ।
ਹਾਂ,
ਸਾਡੇ ਪਿੰਡਾਂ 'ਚ ਨਾ ਬਹੁਤ ਬੁਰਾ ਹਾਲ ਹੋ ਗਿਆ। ਹੁਣ ਸਾਡੇ ਪਿੰਡਾਂ 'ਚ ਵੀ ਪਾਣੀ ਵੜ ਗਿਆ, ਸਾਡੀ ਜ਼ਮੀਨਾਂ 'ਚ ਤਾਂ ਵੜਿਆ ਹੋਇਆ ਜੀ, ਸਾਡੀ ਹਜ਼ਾਰਾਂ ਏਕੜ ਜ਼ਮੀਨ ਖਰਾਬ ਹੋ ਗਈ।
ਪਰ ਜਦੋਂ ਮੈਂ ਬਾਰਾਂ ਵਜੇ ਉਰੇ ਆਇਆ ਤਾਂ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ, ਉਸ ਟਾਈਮ ਤਾਂ ਇੱਥੇ ਪਾਣੀ ਕੋਈ ਨਹੀਂ ਸੀਗਾ।
ਉਸ ਟਾਈਮ ਪਾਣੀ ਬਹੁਤ ਘੱਟ ਸੀਗਾ, ਹੁਣ ਇਸ ਤੋਂ ਬਾਅਦ ਹੁਣ ਲਗਾਤਾਰ ਪਾਣੀ ਵਧਣਾ ਸਟਾਰਟ ਹੋ ਗਿਆ ਜੀ।